Hallelujah.
Hallelujah.
ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ। ਉਹਦੇ ਅੱਗੇ ਬਿਮਾਰੀਆਂ ਦੀ ਕੀ ਔਕਾਤ ਹੈ, ਉਹਦੇ ਅੱਗੇ ਸਭ ਰੋਗਾਂ ਦੀ ਕੀ ਔਕਾਤ ਹੈ। ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ। ਬੋਲੋ ਯੇਸੂ ਨਾਮ ਵਿੱਚ ਉੱਠ ਨੀ ਬਿਮਾਰੀ ਏ, ਬੋਲੋ ਯੇਸੂ ਨਾਮ ਵਿੱਚ ਉੱਠ ਨੀ ਬਿਮਾਰੀ। ਯੇਸੂ ਜੀ ਦੇ ਅੱਗੇ ਤੂੰ ਤੇ ਕੁਛ ਨੀ ਬਿਮਾਰੀ ਏ, ਯੇਸੂ ਜੀ ਦੇ ਅੱਗੇ ਤੂੰ ਤੇ ਕੁਛ ਨੀ ਬਿਮਾਰੀ ਏ। ਉਹਦੇ ਅੱਗੇ ਪਹਾੜ ਹਾਲਾਤ ਦਾ ਵੀ ਖਾਕ ਏ, ਉਹਦੇ ਅੱਗੇ ਪਹਾੜ ਹਾਲਾਤ ਦਾ ਵੀ ਖਾਕ ਏ। ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ। ਹੁਣ ਤੇਰਾ ਚੱਲਣਾ ਨੀ ਬਸ ਨੀ ਗਰੀਬੀ ਏ, ਹੁਣ ਤੇਰਾ ਚੱਲਣਾ ਨੀ ਬਸ ਨੀ ਗਰੀਬੀ ਏ। ਮੇਰਾ ਖੁਦਾ ਬਾਪ ਮੇਰਾ ਸੱਜਣ ਗਰੀਬੀ ਏ, ਮੇਰਾ ਖੁਦਾ ਬਾਪ ਮੇਰਾ ਸੱਜਣ ਗਰੀਬੀ ਏ। ਜਦੋਂ ਬਾਦਸ਼ਾਹ ਮੇਰੇ ਨਾਲ ਮੈਨੂੰ ਕੀ ਘਾਟ ਹੈ, ਜਦੋਂ ਬਾਦਸ਼ਾਹ ਮੇਰੇ ਨਾਲ ਮੈਨੂੰ ਕੀ ਘਾਟ ਹੈ। ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ। ਉਹਦੇ ਅੱਗੇ ਬਿਮਾਰੀਆਂ ਦੀ ਕੀ ਔਕਾਤ ਹੈ, ਉਹਦੇ ਅੱਗੇ ਸਭ ਰੋਗਾਂ ਦੀ ਕੀ ਔਕਾਤ ਹੈ। ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯੇਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ। ਕਰਜ਼ਿਆਂ ਹੁਣ ਤੇਰੀ ਟੁੱਟਣੀ ਦੀਵਾਰ, ਕਰਜ਼ਿਆਂ ਹੁਣ ਤੇਰੀ ਟੁੱਟਣੀ ਦੀਵਾਰ। ਯੇਸੂ ਦੇ ਜਲਾਲ ਵਾਲੀ ਤੈਨੂੰ ਮਾਰ, ਯਿਸੂ ਦੇ ਜਲਾਲ ਵਾਲੀ ਪੈਣੀ ਤੈਨੂੰ ਮਾਰ। ਤੈਨੂੰ ਪੈਣੀ ਰੂਹੇ ਪਾਕ ਤੇ ਅੱਗ ਦੀ ਲਾਟ, ਤੈਨੂੰ ਪੈਣੀ ਰੂਹੇ ਪਾਕ ਤੇ ਅੱਗ ਦੀ ਲਾਟ। ਮੇਰੇ ਯਿਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯਿਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ। ਉਹਦੇ ਅੱਗੇ ਬਿਮਾਰੀਆਂ ਦੀ ਕੀ ਔਕਾਤ ਹੈ, ਉਹਦੇ ਅੱਗੇ ਸਭ ਰੋਗਾਂ ਦੀ ਕੀ ਔਕਾਤ ਹੈ। ਮੇਰੇ ਯਿਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯਿਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯਿਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ, ਮੇਰੇ ਯਿਸੂ ਜੀ ਦੇ ਜ਼ੋਰ ਦੀ ਕਿਆ ਬਾਤ ਹੈ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਪਰਮੇਸ਼ਰ ਦੀ ਬੇਟੀ ਔਰ ਤੁਹਾਡੀ ਸਿਸਟਰ ਮਨਪ੍ਰੀਤ ਕੌਰ ਧੰਨਵਾਦ ਕਰਦੇ ਉਸ ਮਹਾਨ ਖੁਦਾਵੰਦ ਦਾ, ਜਿਹੜਾ ਦਿਆਲੂ ਪਰਮੇਸ਼ਰ ਅਤੇ ਕਿਰਪਾ ਕਰਨ ਵਾਲਾ ਖੁਦਾਵੰਦ ਹੈ। ਉਹ ਹਮੇਸ਼ਾ ਹੀ ਆਪਣੇ ਵਿਸ਼ਵਾਸੀਆਂ ਦੇ ਹਾਲਾਤਾਂ ਤੇ ਗੌਰ ਕਰਦਾ ਹੈ ਔਰ ਸਾਨੂੰ ਹਰ ਰੋਜ਼ ਆਪਣੇ ਗਿਆਨ, ਆਪਣੀ ਸਮਝ, ਆਪਣੀ ਬੁੱਧ ਨਾਲ ਬਲੈਸ ਕਰਦਾ ਹੈ। ਅਸੀਂ ਹਰ ਰੋਜ਼ ਖੁਦਾ ਦੇ ਵਿੱਚ ਆਪਣੇ ਪਰਮੇਸ਼ਰ ਨੂੰ ਯਾਦ ਕਰਦੇ ਹੋਏ ਹਜ਼ੂਰੀ ਚ ਆਉਂਦੇ ਹਾਂ ਔਰ ਖੁਦਾ ਜਿਹੜਾ ਹੈ ਹਮੇਸ਼ਾ ਹੀ ਸਾਡੀ ਦੁਹਾਈ ਦੀ ਪੁਕਾਰ ਦੇ ਉੱਤੇ ਆਪਣੇ ਕੰਨ ਲਾਉਂਦਾ ਆ ਔਰ ਸਾਡੇ ਉੱਤਰ ਨੂੰ ਸਵਰਗ ਰਾਜ ਚੋਂ ਭੇਜਦਾ ਆ। ਅੱਜ ਜਿੰਨੇ ਵੀ ਲੋਕ ਪਰਮੇਸ਼ਰ ਦੇ ਹਜ਼ੂਰ ਬੈਠੇ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅਸੀਂ ਸਭ ਹੀ ਪਰਮੇਸ਼ਰ ਤੋਂ ਆਪਣੇ ਉੱਤਰ ਲਈ ਆਏ ਹਾਂ ਜਾਂ ਫਿਰ ਖੁਦਾ ਦੇ ਨਾਲ ਗੱਲਬਾਤ ਕਰਨ ਲਈ ਆਏ ਹਾਂ, ਪਰਮੇਸ਼ਰ ਵਿੱਚ ਇੱਕ ਸੋਹਣੇ ਸਮੇਂ ਨੂੰ ਬਿਤਾਉਣ ਦੇ ਲਈ ਆਏ ਹਾਂ ਔਰ ਖੁਦਾ ਤੋਂ ਆਪਣੇ ਪੂਰੇ ਹਫ਼ਤੇ ਦੀ ਮਿਹਨਤ ਦਾ ਪ੍ਰਤੀਫਲ ਲੈਣ ਦੇ ਲਈ ਆਏ ਹਾਂ। ਜਿੱਦਾਂ ਅਸੀਂ ਸਭ ਦੇ ਸਭ ਖੁਦਾ ਵਿੱਚ ਨਵੀਆਂ ਦੁਆਵਾਂ, ਨਵੀਆਂ ਪ੍ਰਾਰਥਨਾਵਾਂ, ਨਵੇਂ ਵਿਸ਼ਵਾਸ, ਨਵੇਂ ਵਿਸ਼ਿਆਂ ਨੂੰ ਲੈ ਕੇ ਆਉਂਦੇ ਹਾਂ, ਉਸੇ ਤਰ੍ਹਾਂ ਖੁਦਾ ਵੀ ਹਰ ਦਿਨ, ਹਰ ਪਲ, ਹਰ ਸਮੇਂ, ਹਰ ਹਫ਼ਤੇ, ਹਰ ਇੱਕ ਪਲ ਦੇ ਵਿੱਚ, ਹਰ ਇੱਕ ਵਚਨ ਦੇ ਨਾਲ ਸਾਡੇ ਲਈ ਨਵੀਂ ਆਸ਼ੀਸ਼ ਲੈ ਕੇ ਆਉਂਦਾ ਹੈ। ਸੋ ਅੱਜ ਦਾ ਵਚਨ ਸਾਡੇ ਸਭ ਦੇ ਲਈ ਆਸ਼ੀਸ਼ ਦਾ ਕਾਰਨ ਹੋਵੇ। ਤਾਂ ਅੱਜ ਅਸੀਂ ਸਭ ਮਿਲ ਕੇ ਅੱਜ ਐਤਵਾਰ ਦੀ ਸਭਾ ਦੇ ਵਿੱਚ ਅੱਜ ਐਤਵਾਰ ਦੇ ਵਚਨ ਨੂੰ ਜਾਣਾਂਗੇ ਔਰ ਜਾਣਾਂਗੇ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਅੱਜ ਦਾ ਗਿਆਨ ਸਾਡੇ ਤੱਕ ਲਿਆਂਦਾ। ਸੋ ਅਸੀਂ ਵਚਨ ਖੋਲਾਂਗੇ ਮੱਤੀ ਅਧਿਆਇ ਪੰਦਰਾਂ ਔਰ ਉਹਦੀ ਦਸ ਨੰਬਰ ਆਇਤ ਤੋਂ ਪੜ੍ਹਾਂਗੇ, ਜਿਹਦੇ ਵਿੱਚ ਲਿਖਿਆ ਕਿ ਮਨੁੱਖ ਨੂੰ ਅਸ਼ੁੱਧ ਕਰਦਾ ਹੈ। ਵੈਸੇ ਅਸੀਂ ਬਹੁਤ ਸਾਰੇ ਐਸੀਆਂ ਗੱਲਾਂ ਨੂੰ ਜਾਣਦੇ ਹਾਂ ਜਿਹੜੀਆਂ ਸਾਨੂੰ ਅਸ਼ੁੱਧ ਕਰਦੀਆਂ, ਪਰ ਬੜੇ ਵਿਸ਼ਵਾਸੀਆਂ ਦੇ ਸਵਾਲ ਹੁੰਦੇ ਆ ਕਿ ਕੀ ਅਸੀਂ ਮਰਗ ਵਾਲੇ ਘਰ ਦੀ ਰੋਟੀ ਖਾ ਸਕਦੇ ਹਾਂ? ਕੀ ਅਸੀਂ ਮਰਗ ਵਾਲੇ ਘਰ ਦੇ ਵਿੱਚ ਜਦੋਂ ਅਸੀਂ ਭੋਗ 'ਤੇ ਜਾਂਦੇ ਹਾਂ, ਕੀ ਅਸੀਂ ਉਹ ਰੋਟੀ ਖਾ ਸਕਦੇ ਹਾਂ? ਫਿਰ ਉਸ ਤੋਂ ਬਿਨਾਂ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਰੀਤੀ ਰਿਵਾਜ ਨੇ ਸੰਸਾਰ ਦੇ, ਵਿਆਹ ਸ਼ਾਦੀਆਂ ਦੇ ਵਿੱਚ ਵੀ, ਅਤੇ ਉੱਥੇ ਵੀ ਅਸੀਂ ਸਾਨੂੰ ਇਹ ਸਵਾਲ ਹੁੰਦਾ ਕਿ ਅਸੀਂ ਇਹਨੂੰ ਆਪਣੇ ਘਰਾਂ 'ਚ ਅਪਲਾਈ ਕਰ ਸਕਦੇ ਹਾਂ ਜਾਂ ਫਿਰ ਕੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਪ੍ਰਭੂ ਤੋਂ ਦੂਰ ਕਰਦੀਆਂ ਆ। ਸੋ ਜਿੰਨੀਆਂ ਸੋਚਾਂ, ਜਿੰਨੇ ਵਿਚਾਰ, ਜਿੱਦਾਂ ਕਹਿੰਦੇ ਕਿ ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਸੋ ਜਿੰਨੇ ਮੂੰਹ ਓਨੀਆਂ ਗੱਲਾਂ ਹੈ ਅਤੇ ਓਨੇ ਸਵਾਲ ਵੀ ਹੈ, ਓਨੇ ਭਰਮ ਵੀ ਆ, ਓਨੀਆਂ ਹੀ ਉਹਨਾਂ ਦੇ ਮਨ ਵਿੱਚ ਨਵੀਆਂ ਨਵੀਆਂ ਸੋਚਾਂ ਆਉਂਦੀਆਂ ਕਿ ਇਹ ਕੀ ਹੁੰਦਾ, ਆਹ ਕਿਉਂ ਹੁੰਦਾ, ਉਹਦਾ ਮਤਲਬ ਕੀ ਹੈ, ਕੀ ਅਸੀਂ ਕਰੀਏ ਔਰ ਕੀ ਅਸੀਂ ਨਾ ਕਰੀਏ। ਸੋ ਖੁਦਾ ਦਾ ਵਚਨ ਸਾਨੂੰ ਹਰ ਇੱਕ ਚੀਜ਼ ਬਾਰੇ ਦੱਸਦਾ ਹੈ ਕਿ ਕੀ ਅਸੀਂ ਕਰਨਾ, ਕੀ ਅਸੀਂ ਨਹੀਂ ਕਰਨਾ, ਕਿਉਂਕਿ ਨਾ ਤਾਂ ਕੋਈ ਚੀਜ਼ ਸਾਨੂੰ ਅਸ਼ੁੱਧ ਕਰ ਸਕਦੀ ਹੈ ਅਤੇ ਨਾ ਹੀ ਅਸ਼ੁੱਧ ਆਤਮਾਵਾਂ ਸਾਨੂੰ ਅਸ਼ੁੱਧ ਕਰਦੀਆਂ, ਪਰ ਅਸੀਂ ਖੁਦ ਅਸ਼ੁੱਧ ਹੁੰਦੇ ਹਾਂ। ਕਿਉਂਕਿ ਜੇ ਦੇਖਿਆ ਜਾਈਏ ਤਾਂ ਅਸ਼ੁੱਧ ਆਤਮਾ ਯਿਸੂ ਕੋਲ ਵੀ ਗਈ ਸੀ, ਫਿਰ ਉਸ ਤੋਂ ਬਿਨਾਂ ਅਸ਼ੁੱਧ ਆਤਮਾ ਨੂੰ ਯਿਸੂ ਨੇ ਕੱਢਿਆ ਸੀਗਾ ਤੇ ਇਹ ਨਹੀਂ ਕਿ ਉਹਨੇ ਉਹਨੂੰ ਅਸ਼ੁੱਧ ਕਰਤਾ। ਤਾਂ ਅਸੀਂ ਜਾਣਦੇ ਕਿ ਜਦੋਂ ਅਸੀਂ ਖੁਦ ਕਿਸੇ ਚੀਜ਼ ਨੂੰ ਸੱਦਾ ਦਿੰਦੇ ਹਾਂ ਤਾਂ ਉਹ ਚੀਜ਼ ਸਾਡੀ ਜ਼ਿੰਦਗੀ 'ਚ ਕੰਮ ਕਰਦੀ ਹੈ। ਜਦੋਂ ਉਹ ਚੀਜ਼ ਸਾਡੀ ਜ਼ਿੰਦਗੀ 'ਚ ਕੰਮ ਕਰਦੀ ਆ, ਫਿਰ ਉਹ ਚੀਜ਼ ਸਾਨੂੰ ਅਸ਼ੁੱਧ ਕਰਨ ਲੱਗ ਜਾਂਦੀ ਹੈ, ਪਰ ਅਸੀਂ ਉਸ ਚੀਜ਼ ਨੂੰ ਇਨਵਾਈਟ ਨਹੀਂ ਹੋਣ ਦੇਣਾ। ਪਹਿਲੀ ਗੱਲ ਤਾਂ ਬਾਹਰੀ ਚੀਜ਼ਾਂ ਜਿਹੜੀਆਂ ਹੈ ਨਾ, ਉਹ ਸਾਨੂੰ ਅਸ਼ੁੱਧ ਨਹੀਂ ਕਰਦੀਆਂ, ਐਸਾ ਪਰਮੇਸ਼ਰ ਦਾ ਵਚਨ ਕਹਿੰਦਾ ਹੈ। ਜਿੰਨੀਆਂ ਬਾਹਰੀ ਚੀਜ਼ਾਂ ਆ, ਚਾਹੇ ਅਸੀਂ ਕੁਝ ਖਾ ਰਹੇ ਹਾਂ, ਕਿਸੇ ਦਾ ਦਿੱਤਾ ਪਹਿਨ ਰਹੇ ਹਾਂ, ਕਿਸੇ ਦੇ ਨਾਲ ਅਸੀਂ ਮਿਲ ਜੁਲ ਕੇ ਰਹਿ ਰਹੇ ਹਾਂ, ਉਹ ਚੀਜ਼ਾਂ ਸਾਨੂੰ ਅਸ਼ੁੱਧ ਨਹੀਂ ਕਰਦੀਆਂ, ਕਿਉਂਕਿ ਅਸੀਂ ਇਸ ਸੰਸਾਰ 'ਚ ਰਹਿੰਦੇ ਹਾਂ। ਇਸ ਸੰਸਾਰ 'ਚ ਅਨੇਕ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੀਆਂ ਅਨੇਕ ਤਰ੍ਹਾਂ ਦੀਆਂ ਧਾਰਨਾਵਾਂ, ਅਨੇਕ ਵਿਸ਼ਵਾਸ ਅਤੇ ਅਨੇਕ ਹੀ ਤਰ੍ਹਾਂ ਦਾ ਕੰਮ ਆ। ਸੋ ਇਹ ਤਾਂ ਨਹੀਂ ਹੈਗਾ ਕਿ ਅਸੀਂ ਜਿੱਦਾਂ ਦੇ ਸੰਸਾਰ 'ਚ, ਸਪੋਜ਼ ਕਰੋ ਅਸੀਂ ਠੇਕੇ ਦੇ ਮੂਹਰੋਂ ਦੀ ਲੰਘ ਰਹੇ ਹਾਂ ਤਾਂ ਸਾਨੂੰ ਸ਼ਰਾਬ ਦਾ ਨਸ਼ਾ ਹੋ ਜਾਏਗਾ, ਅਗਰ ਅਸੀਂ ਗੁਰਦੁਆਰੇ ਦੇ ਮੂਹਰੋਂ ਲੰਘ ਰਹੇ ਤਾਂ ਸਾਨੂੰ ਉਹ ਬਾਬੇ ਦਾ ਅਸਰ ਹੋ ਜਾਏਗਾ, ਅਗਰ ਅਸੀਂ ਕਿਸੇ ਮਠੀ ਮਸੀਤ ਜਾਂ ਮੰਦਿਰ ਮੂਹਰੋਂ ਲੰਘ ਰਹੇ ਹਾਂ ਤਾਂ ਸਾਨੂੰ ਉਹਦਾ ਅਸਰ ਹੋ ਜਾਏਗਾ। ਐਸਾ ਹੋਣਾ ਤਾਂ ਅਸੀਂ ਕਿਤੇ ਟਿਕ ਕੇ ਬਹਿ ਹੀ ਨਹੀਂ ਸਕਦੇ। ਜੇ ਅਸੀਂ ਦੇਖੀਏ ਇੱਕ ਛੋਟੀ ਤੋਂ ਛੋਟੀ ਦੁਕਾਨ, ਚਾਹੇ ਉਹ ਸਬਜ਼ੀ ਦੀ ਹੋਵੇ, ਚਾਹੇ ਫਾਸਟ ਫੂਡ ਦੀ ਹੋਵੇ, ਉਹ ਸਾਰਿਆਂ ਦੇ ਉੱਤੇ ਦੇਵੀਆਂ ਦੇ ਨਾਮ ਦੀ ਧੂਫ ਚੱਲਦੀ ਹੈ। ਜੇ ਅਸੀਂ ਦੇਖੀਏ ਕੱਪੜੇ ਦੀ ਦੁਕਾਨ ਆ, ਉੱਥੇ ਵੀ ਕਿਸੇ ਨਾ ਕਿਸੇ ਦੇਵੀ ਦੇਵਤੇ ਦੇ ਨਾਮ ਦੀ ਧੂਫ ਚੱਲਦੀ ਰਹਿੰਦੀ ਹੈ। ਅਸੀਂ ਕਿੱਥੋਂ ਕਿੱਥੋਂ ਆਪਣੇ ਆਪ ਨੂੰ ਬਚਾਵਾਂਗੇ? ਅਗਰ ਇੱਕ ਬੰਦਾ ਕਹਿੰਦਾ ਕਿ ਮੈਂ ਮੂਰਤੀ ਪੂਜਾ ਵਾਲੇ ਬੰਦਿਆਂ ਦੇ ਨਾਲ ਜਮਾਂ ਹੀ ਮਿਲਵਰਤਨ ਹੀ ਖਤਮ ਕਰ ਦਿੰਦਾ, ਮੈਂ ਉਹਨਾਂ ਦੇ ਨਾਲ ਮਿਲਣਾ ਵਰਤਾ ਹੀ ਛੱਡ ਦਿੰਦਾ ਆ, ਤਾਂ ਕਿੱਦਾਂ ਬੰਦਾ ਸ਼ੁੱਧ ਰਹਿ ਸਕਦਾ ਹੈ? ਕੀ ਇਸ ਚੀਜ਼ ਤੋਂ ਅਸੀਂ ਅਸ਼ੁ ਸ਼ੁੱਧ ਹੋ ਜਾਂਗੇ? ਸਪੋਜ਼ ਅਸੀਂ ਕਿਸੇ ਦੇ ਘਰ ਦਾ ਖਾਣਾ ਨਹੀਂ ਖਾ ਰਹੇ, ਪਰ ਅਸੀਂ ਮੂਰਤੀ ਪੂਜਾ ਵਾਲਿਆਂ ਦੇ ਘਰੋਂ ਕੱਪੜੇ ਲੈ ਰਹੇ ਹਾਂ, ਘਰੋਂ ਕਹਿ ਮਤਲਬ ਦੁਕਾਨ ਤੋਂ, ਦੁਕਾਨ 'ਤੇ ਅਸੀਂ ਜਾਂਦੇ ਹਾਂ। ਅਗਰ ਆਪਾਂ ਸੌ ਦੁਕਾਨਾਂ 'ਚ ਗਏ ਨਾ, ਮੈਂ ਕਹਿੰਦੀ ਸੌ 'ਚੋਂ ਕੋਈ ਇੱਕ ਵੀ ਦੁਕਾਨ ਨਹੀਂ ਹੁੰਦੀ ਜਿਹਦੇ 'ਤੇ ਯੀਸ਼ੂ ਦੇ ਨਾਮ ਦੀ ਪ੍ਰਾਰਥਨਾ ਹੁੰਦੀ ਹੋਵੇ, ਪਰ ਹਰੇਕ ਦੁਕਾਨ, ਚਾਹੇ ਉਹ ਕੱਪੜੇ ਦੀ ਆ ਜਾਂ ਉਹ ਕਰਿਆਨੇ ਦੀ ਆ ਜਾਂ ਉਹ ਫਾਸਟ ਫੂਡ ਦੀ ਆ, ਉਹਦੇ 'ਤੇ ਦੇਵੀ ਦੇਵਤਿਆਂ ਦੀਆਂ ਫੋਟੋਜ਼ ਦੇ ਨਾਲ ਉਹਨਾਂ ਦੇ ਨਾਮ ਦੀ ਧੂਫ ਲਾਈ ਜਾਂਦੀ ਆ। ਔਰ ਉਹ ਸਿਰਫ ਉਹਨਾਂ ਦੇ ਮੂਹਰੇ ਨਹੀਂ, ਪਰ ਆਪਣੀ ਪੂਰੀ ਦੁਕਾਨ 'ਚ ਕਰਦੇ ਆ।
ਸੋ ਕਿੱਥੋਂ ਬਚੂਗਾ ਇੱਕ ਮਨੁੱਖ? ਅਗਰ ਗੈਰ ਕੌਮਾਂ ਨਾਲ ਮਿਲਣ ਵਰਤਨ ਦੇ ਨਾਲ ਉਹ ਅਸ਼ੁੱਧ ਹੁੰਦਾ ਆ, ਫਿਰ ਤਾਂ ਅਸੀਂ ਸ਼ੁੱਧ ਰਹਿ ਹੀ ਨਹੀਂ ਸਕਦੇ। ਫਿਰ ਤਾਂ ਅਸੀਂ ਖੁਦਾ ਨੂੰ ਕੀ ਕਹੀਏ ਕਿ ਪਰਮੇਸ਼ਰ, ਪੂਰੀ ਧਰਤੀ ਦੇ ਸਾਰੇ ਬਿਜ਼ਨਸ ਤਾਂ ਗੈਰ ਕੌਮਾਂ ਦੇ ਲੋਕ ਕਰੀ ਜਾਂਦੇ ਆ, ਅਸੀਂ ਕਿੱਥੋਂ ਬਚੀਏ ਤੇ ਕੀ ਕੀ ਨਾ ਲਈਏ? ਕਿ ਅਸੀਂ ਕੱਪੜੇ ਨਾ ਲਵਾਂਗੇ ਜਾਂ ਅਸੀਂ ਸਬਜ਼ੀ ਨਾ ਲਵਾਂਗੇ ਜਾਂ ਅਸੀਂ ਆਪਣੇ ਪਸੰਦ ਦਾ ਖਾਣਾ ਨਾ ਖਾਵਾਂਗੇ? ਚਲੋ ਇੱਕ ਫਸਟ ਕੇਸ 'ਚ ਆਪਾਂ ਇਹ ਵੀ ਕਹਿੰਦੇ ਕਿ ਅਸੀਂ ਆਪਣਾ ਫੇਵਰੇਟ ਫੂਡ ਵੀ ਛੱਡ ਸਕਦੇ ਹਾਂ, ਪਰ ਕੀ ਹੁਣ ਇੱਕ ਬੰਦਾ ਕੱਪੜੇ ਵੀ ਛੱਡ ਦੂਗਾ? ਆਖਰ ਤਾਂ ਭਾਵੇਂ ਫੈਕਟਰੀ ਹੈ ਜਿੱਥੋਂ ਬਣਦਾ ਆ, ਉਹ ਵੀ ਦੇਵੀ ਦੇਵਤਿਆਂ ਦੀ ਪੂਜਾ ਹੀ ਕਰਦੇ ਹੋਣਗੇ। ਅਗਰ ਅਸੀਂ ਉਹਨੂੰ ਲਿਆ ਕੇ ਸਟਿਚ ਘਰੇ ਕਰ ਲਾਂਗੇ ਨਾ, ਤਾਂ ਉਹ ਫੈਕਟਰੀ 'ਚ ਵੀ ਕਿਸੇ ਨਾ ਕਿਸੇ ਦੇਵੀ ਦੇਵਤੇ ਦੇ ਨਾਮ ਦੀ ਹੀ ਹੁੰਦੀ ਹੋਊਗੀ। ਤਾਂ ਫਿਰ ਅਸੀਂ ਇਸ ਹਿਸਾਬ ਨਾਲ ਤਾਂ ਲੋਕਾਂ ਦੇ ਨਾਲ ਮਿਲਣ ਵਰਤਨ ਰੱਖਾਂਗੇ ਤਾਂ ਫਿਰ ਤਾਂ ਅਸੀਂ ਅਸ਼ੁੱਧ ਹੀ ਰਵਾਂਗੇ। ਪਰ ਖੁਦਾ ਕਹਿੰਦਾ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਸ਼ੁੱਧ ਨਹੀਂ ਕਰਦੀਆਂ। ਕੀ ਅਸ਼ੁੱਧ ਕਰਦਾ, ਅੱਜ ਆਪਾਂ ਵਚਨ 'ਚੋਂ ਪੜ੍ਹਦੇ ਹਾਂ। ਸੋ ਅੱਜ ਦਾ ਵਚਨ ਹੈ ਮੱਤੀ ਪੰਦਰਾਂ ਅਧਿਆਇ, ਆਪਾਂ ਦਸ ਤੋਂ ਪੜ੍ਹਾਂਗੇ। ਪੰਦਰਾਂ ਅਧਿਆਇ ਦੀ ਦਸ ਨੰਬਰ ਆਇਤ 'ਚ ਲਿਖਿਆ, ਉਸਨੇ ਲੋਕਾਂ ਨੂੰ ਕੋਲ ਬੁਲਾ ਕੇ ਆਖਿਆ, ਸੁਣੋ ਅਤੇ ਸਮਝੋ, ਜੋ ਕੁਝ ਮੂੰਹ ਵਿੱਚ ਜਾਂਦਾ ਹੈ ਉਹ ਮਨੁੱਖ ਨੂੰ ਅਸ਼ੁੱਧ ਨਹੀਂ ਕਰਦਾ, ਪਰ ਜੋ ਮੂੰਹ ਵਿੱਚੋਂ ਨਿਕਲਦਾ ਹੈ ਉਹ ਮਨੁੱਖ ਨੂੰ ਅਸ਼ੁੱਧ ਕਰਦਾ ਹੈ। ਹਾਲੇਲੂਇਆ। ਅਸੀਂ ਕਿਤੋਂ ਖਾ ਰਹੇ ਹਾਂ, ਕਿਤੋਂ ਲੈ ਕੇ ਪਹਿਨ ਰਹੇ ਹਾਂ, ਕਿਸੇ ਦੇ ਨਾਲ ਮਿਲ ਵਰਤਨ ਰੱਖ ਰਹੇ ਹਾਂ, ਕਿਸੇ ਦੇ ਨਾਲ ਸਾਡਾ ਭਾਈਚਾਰਾ ਹੈ, ਜਾਂ ਕਿਸੇ ਦੇ ਅਸੀਂ ਘਰ ਜਾ ਰਹੇ ਹਾਂ, ਕਿਸੇ ਦੇ ਦਿੱਤੇ ਕੱਪੜੇ ਪਾ ਰਹੇ ਹਾਂ, ਕਿਸੇ ਦੇਵੀ ਦੇਵਤੇ ਵਾਲੇ ਘਰ ਜਿੱਦਾਂ ਜਾਂ ਦੁਕਾਨ ਤੋਂ ਹੀ ਕੁਛ ਲੈ ਕੇ ਆ ਰਹੇ ਹਾਂ, ਇਹ ਸਾਰੀਆਂ ਚੀਜ਼ਾਂ ਸਾਨੂੰ ਅਸ਼ੁੱਧ ਨਹੀਂ ਕਰਦੀਆਂ। ਜਿੱਦਾਂ ਪਰ ਇਸ ਵਚਨ ਤੋਂ ਪਹਿਲਾਂ ਜੋ ਸੀਗਾ ਉਹ ਸੀਗਾ ਕਿ ਚੇਲਿਆਂ ਨੇ ਹੱਥ ਧੋਤੇ ਬਿਨਾਂ ਖਾਣਾ ਖਾ ਲਿਆ ਸੀ। ਸੋ ਕਾਫੀ ਭੈਣਾਂ ਦੇ ਇਹ ਵੀ ਵਿਚਾਰ ਹੁੰਦੇ ਆ ਕਿ ਫਾਸਟਿੰਗ ਕਰਨੀ ਅਸੀਂ ਸੁਬਾਹ ਨਹਾ ਕੇ ਸ਼ੁਰੂਆਤ ਕਰਨੀ ਆ, ਜਾਂ ਫਿਰ ਅਸੀਂ ਪੀਰੀਅਡਸ ਦੇ ਟਾਈਮ ਫਾਸਟਿੰਗ ਨਹੀਂ ਕਰ ਸਕਦੇ। ਕੁਛ ਭੈਣਾਂ ਦੇ ਇਹ ਸਵਾਲ ਹੁੰਦੇ ਆ ਕਿ ਅਸੀਂ ਫਾਸਟਿੰਗ ਕਰਦੇ ਹਾਂ ਔਰ ਫਾਸਟਿੰਗ ਦੇ ਸਮੇਂ ਅਸੀਂ ਕੰਮ ਵੀ ਘਰ ਦਾ ਕਰਦੇ ਹਾਂ, ਤਾਂ ਜਿੱਦਾਂ ਪਹਿਲਾਂ ਹੁੰਦਾ ਸੀ ਨਾ ਫਾਸਟ ਆਪਾਂ ਕਰਦੇ ਹੁੰਦੇ ਸੀ ਕਰਵਾ ਚੌਥ ਵਗੈਰਾ ਦਾ, ਤਾਂ ਉਹ 'ਚ ਕਹਿੰਦੇ ਜੂਠ ਨਹੀਂ ਮਾਂਜਣੀ, ਧਾਗੇ ਸੂਈ 'ਚ ਧਾਗਾ ਨਹੀਂ ਪਾਉਣਾ, ਕੁਛ ਇੱਦਾਂ ਇੱਦਾਂ ਦੇ ਕੰਮ। ਸੋ ਹਜੇ ਵੀ ਉਹਨਾਂ ਦੇ ਮਨਾਂ 'ਚ ਕਾਫੀ ਸਾਰੇ ਵਹਿਮ ਭਰਮ ਆ। ਸੋ ਇਹ ਸਭ ਇਸ ਲਈ ਆਉਂਦਾ ਆ ਕਿਉਂਕਿ ਅਸੀਂ ਪਹਿਲਾਂ ਇਸ ਸੰਸਾਰ 'ਚ ਜ਼ਿਆਦਾਤਰ ਇਹ ਚੀਜ਼ਾਂ ਦੇਖੀਆਂ ਆ, ਫਿਰ ਅਸੀਂ ਜੋ ਦੇਖਿਆ ਸਾਡੀ ਉਹੀ ਧਾਰਨਾ ਆ। ਪਰ ਅੱਜ ਵਚਨ 'ਚ ਜੋ ਅਸੀਂ ਦੇਖ ਰਹੇ ਹਾਂ ਇਹਨੂੰ ਵੀ ਆਪਣੇ ਮਨ 'ਚ ਧਾਰ ਲਓ, ਕਿਉਂਕਿ ਜੇ ਅਸੀਂ ਬਾਕੀ ਲੋਕਾਂ ਨੂੰ ਵੇਖ ਕੇ ਉਹ ਚੀਜ਼ਾਂ ਨੂੰ ਬਿਠਾਈ ਬੈਠੇ ਹਾਂ, ਉਹ ਸਾਥੋਂ ਨਿਕਲ ਨਹੀਂ ਰਹੀਆਂ, ਤਾਂ ਵਚਨ ਵੀ ਨਿਕਲਣ ਨਾ ਦਿਓ। ਇੱਕ ਮਸੀਹ ਵਿਸ਼ਵਾਸੀ ਦੇ ਮਨ 'ਚੋਂ ਵਚਨ ਹੀ ਆ ਜਿਹੜਾ ਨਿਕਲ ਜਾਂਦਾ। ਹੋਰ ਕਿਸੇ ਤੋਂ ਪੰਜ ਰੁਪਈਏ ਵੀ ਲੈਣੇ ਹੋਣ ਸਾਨੂੰ ਉਹ ਵੀ ਯਾਦ ਹੁੰਦਾ। ਹੋਰ ਕਿਸੇ ਨੇ ਸਾਨੂੰ ਪੰਜ ਸਾਲ ਪਹਿਲਾਂ ਕਿਹੜੀ ਗੱਲ ਦਾ ਤਾਨਾ ਮਾਰਿਆ ਸੀ ਜਾਂ ਕਿਸੇ ਨੇ ਸਾਨੂੰ ਕੀ ਮਿਹਣਾ ਮਾਰਿਆ ਸੀ, ਕਿਹਨੇ ਸਾਡੀ ਕਿਹਦੇ ਕੋਲੇ ਕੀ ਗੱਲ ਕੀਤੀ ਹੈ, ਸਾਨੂੰ ਸਾਰੀ ਯਾਦ ਹੁੰਦੀ ਆ। ਬਸ ਇੱਕ ਸਾਨੂੰ ਯਾਦ ਨਹੀਂ ਆ ਤਾਂ ਸਿਰਫ ਵਚਨ। ਜਿੱਦਾਂ ਅਸੀਂ ਸੰਸਾਰ ਦੇ ਰਸਮਾਂ ਨੂੰ, ਰੀਤਾਂ ਨੂੰ, ਕਸਟਮਸ ਨੂੰ ਔਰ ਧਾਰਨਾਵਾਂ ਨੂੰ ਆਪਣੇ ਦਿਲ 'ਚ ਵਸਾ ਲਿਆ ਨਾ, ਇੱਦਾਂ ਸਾਨੂੰ ਆਪਣਾ ਪਾਕ ਵਚਨ ਵਸਾਉਣਾ ਚਾਹੀਦਾ ਆ ਕਿ ਸਾਨੂੰ ਕਿਹੜੀਆਂ ਚੀਜ਼ਾਂ ਅਸ਼ੁੱਧ ਕਰਦੀਆਂ ਆ। ਕਿਸੇ ਨੇ ਸਾਡੇ ਬਾਰੇ ਕੀ ਗੱਲ ਕੀਤੀ ਉਹ ਅਸੀਂ ਚਾਰ ਲੋਕਾਂ ਤੋਂ ਨਹੀਂ ਪੁੱਛਦੇ, ਪਰ ਜਦੋਂ ਅਸੀਂ ਕਿਸੇ ਦੇ ਘਰ ਦਾ ਖਾਣਾ ਖਾਣਾ ਤਾਂ ਅਸੀਂ ਚਾਰ ਲੋਕਾਂ ਤੋਂ ਕਨਫਰਮ ਕਰਦੇ ਕਿ ਖਾਈਏ ਕਿ ਨਾ।
ਜਦੋਂ ਸਾਨੂੰ ਦੱਸਿਆ ਗਿਆ ਵਚਨ 'ਚ, ਫਿਰ ਅਸੀਂ ਪੁੱਛਦੇ ਕਿਉਂ ਆ ਕਿ ਵਚਨ ਸਾਨੂੰ ਬਿਲਕੁਲ ਨਹੀਂ ਮਾਇਨੇ ਰੱਖਦਾ ਸੀ, ਉਹ ਝੱਟ ਹੀ ਭੁੱਲ ਜਾਂਦੇ ਹਾਂ ਕਿ ਇਸ ਤੋਂ ਪੈਸੇ ਲੈਣੇ ਉਹਨੂੰ ਨਹੀਂ ਭੁੱਲਦੇ, ਪਰ ਜਿਹੜਾ ਵਚਨ ਹੈ ਉਹ ਸਾਨੂੰ ਭੁੱਲ ਜਾਂਦਾ ਹੈ। ਤਾਂ ਵਚਨ 'ਚ ਲਿਖਿਆ ਅਸ਼ੁੱਧ ਨਹੀਂ ਕਰਦਾ ਤੁਹਾਨੂੰ ਕੁਛ ਵੀ, ਭਾਵੇਂ ਤੁਸੀਂ ਮੈਲੇ ਹੱਥਾਂ ਨਾਲ ਖਾ ਲਓ, ਬਿਨਾਂ ਨਹਾਤੇ ਵਰਤ ਰੱਖ ਲਓ, ਬਿਨਾਂ ਨਹਾਤੇ ਪ੍ਰਾਰਥਨਾ ਕਰ ਲਓ, ਬਿਨਾਂ ਨਹਾਤੇ ਹੋਏ ਖਾ ਲਓ। ਕਹਿੰਦਾ ਇਹ ਚੀਜ਼ਾਂ ਤੁਹਾਨੂੰ ਅਸ਼ੁੱਧ ਨਹੀਂ ਕਰਦੀਆਂ। ਪਰ ਅਸ਼ੁੱਧ ਕੀ ਕਰਦਾ? ਜੋ ਮਨੁੱਖ ਦੇ ਮੂੰਹ ਚੋਂ ਨਿਕਲਦਾ ਹੈ। ਵਚਨ 'ਚ ਲਿਖਿਆ ਜੋ ਮੂੰਹ ਦੇ ਅੰਦਰ ਜਾਂਦਾ ਉਹ ਚੀਜ਼ਾਂ ਤੁਹਾਨੂੰ ਅਸ਼ੁੱਧ ਨਹੀਂ ਕਰਦੀਆਂ, ਪਰ ਜੋ ਮੂੰਹ ਚੋਂ ਨਿਕਲਦਾ ਆ। ਫਿਰ ਅੱਗੇ ਲਿਖਿਆ ਬਾਰਾਂ ਨੰਬਰ ਆਇਤ 'ਚ, ਤਦ ਚੇਲਿਆਂ ਨੇ ਕੋਲ ਆ ਕੇ ਉਸ ਨੂੰ ਕਿਹਾ, ਕੀ ਤੁਸੀਂ ਜਾਣਦੇ ਹੋ ਜੋ ਫਰੀਸੀਆਂ ਨੇ ਇਹ ਗੱਲ ਸੁਣ ਕੇ ਠੋਕਰ ਖਾਧੀ ਹੈ? ਹੁਣ ਜਿੱਦਾਂ ਆਪਾਂ ਪਹਿਲਾਂ ਸੀ ਜਿਵੇਂ ਕਹਿੰਦੇ ਸੀ ਕਿ ਨਹਾਤੇ ਧੋਤੇ ਬਿਨਾਂ ਨਹੀਂ ਪਾਠ ਪੂਜਾ ਕਰਨੀ, ਨਹਾਤੇ ਧੋਤੇ ਬਿਨਾਂ ਜਾਂ ਹੱਥ ਧੋਤੇ ਬਿਨਾਂ ਖਾਣਾ ਨਹੀਂ ਖਾ ਸਕਦੇ। ਸੋ ਜਿਨ੍ਹਾਂ ਦੇ ਮਨ 'ਚ ਇਹ ਧਾਰਨਾ ਆ ਨਾ, ਤੇ ਜਦੋਂ ਉਹਨਾਂ ਨੇ ਇਸ ਤੋਂ ਉਲਟਾ ਸੁਣੇ, ਉਹ ਬੰਦਾ ਠੋਕਰ ਹੀ ਖਾਂਦਾ। ਉਹ ਕਹਿੰਦਾ ਵੀ ਇਹ ਕੀ ਕਹਿ ਰਿਹਾ ਆ, ਇਹ ਇੱਦਾਂ ਕਿਵੇਂ ਹੋ ਸਕਦਾ, ਇੱਦਾਂ ਦੀ ਗੱਲ ਕਿਹੜੀ ਹੋਈ, ਐਂ ਕਿਵੇਂ ਹੋ ਸਕਦਾ, ਇਹ ਕਿਹੜਾ ਪਰਮੇਸ਼ਰ ਆ। ਉਹਨਾਂ ਦੇ ਮਨ 'ਚ ਇਹ ਸਭ ਗੱਲ ਆ ਜਾਂਦੀ ਨਾ। ਕਹਿੰਦਾ ਵੀ ਪ੍ਰਭੂ ਤੂੰ ਤਾਂ ਇਹ ਗੱਲ ਕਹਿ ਤੀ, ਪਰ ਉਹਨਾਂ ਨੇ ਠੋਕਰ ਖਾਧੀ ਇਸ ਗੱਲ ਤੋਂ। ਤਾਂ ਕਹਿੰਦਾ ਉਸਨੇ ਉੱਤਰ ਦਿੱਤਾ ਤੇ ਕਿਹਾ ਕਿ ਹਰੇਕ ਬੂਟਾ ਜੋ ਮੇਰੇ ਸਵਰਗੀ ਪਿਤਾ ਨੇ ਨਹੀਂ ਲਾਇਆ ਉਹ ਪੁੱਟਿਆ ਜਾਵੇਗਾ। ਜਿੱਦਾਂ ਹੁਣ ਅਸੀਂ ਕਈ ਵਾਰੀ ਜਾਣਦੇ ਹਾਂ, ਸਾਡੇ ਨਾਲ ਗੈਰ ਕੌਮਾਂ ਜਿਹੜੀਆਂ ਆ ਉਹ ਪੁਰਾਣੇ ਨਿਯਮ ਨੂੰ ਲੈ ਕੇ ਵਿਵਾਦ ਕਰਦੀਆਂ ਕਿ ਲੂਤ ਦੀ ਬੇਟੀਆਂ ਨੇ ਉਹਦੇ ਨਾਲ ਇੱਦਾਂ ਕਿਉਂ ਕੀਤਾ, ਤੁਹਾਡੇ ਪਰਮੇਸ਼ਰ ਆਹ ਕੁਛ ਕਰਵਾਉਂਦਾ ਆ, ਜਾਂ ਫਿਰ ਕਈਆਂ ਨੇ ਆਪਣੀਆਂ ਦਾਸੀਆਂ ਦੇ ਨਾਲ ਔਰ ਕਿੰਨੇ ਕਿੰਨੇ ਔਰਤਾਂ ਦੇ ਨਾਲ ਵਿਆਹ ਕੀਤਾ ਔਰ ਉਹਨਾਂ ਦੇ ਪੁੱਤਰ ਧੀਆਂ ਹੋਏ, ਤਾਂ ਕੀ ਤੁਹਾਡਾ ਪਰਮੇਸ਼ਰ ਇੱਦਾਂ ਦੇ ਕੰਮ ਕਰਵਾਉਂਦਾ ਸੀ? ਫਿਰ ਉਸ ਵੇਲੇ ਪਰਮੇਸ਼ਰ ਨੇ ਤਾਂ ਆਪਣੀ ਸਹੀ ਗੱਲ ਲਿਖ ਦਿੱਤੀ, ਪਰ ਲੋਕ ਉਹਨੂੰ ਲੈ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕਰਦੇ ਆ। ਤਾਂ ਪ੍ਰਭੂ ਕਹਿੰਦਾ ਜਿਹੜੇ ਲੋਕ ਮੇਰੇ ਪਰਮੇਸ਼ਰ ਦੇ ਖਿਲਾਫ ਬੋਲਦੇ ਆ ਉਹ ਮੇਰੇ ਖੁਦਾ ਵੱਲੋਂ ਲਾਏ ਵੀ ਨਹੀਂ ਹੋਏ, ਤੇ ਜਿਹੜੇ ਲਾਏ ਨਹੀਂ ਹੋਏ ਕਹਿੰਦਾ ਉਹ ਪੁੱਟੇ ਜਾਣਗੇ। ਇਸ ਗੱਲ ਦੀ ਫਿਕਰ ਅਸੀਂ ਨਹੀਂ ਕਰਨੀ ਕਿ ਜੇ ਸਾਡੇ ਖੁਦਾ ਨੇ ਇਹ ਗੱਲ ਕਹਿ ਤੀ ਆ ਤਾਂ ਲੋਕ ਸਾਨੂੰ ਕੀ ਕਹਿਣਗੇ। ਲੋਕਾਂ ਨੇ ਤਾਂ ਯਿਸੂ ਮਸੀਹ ਨੂੰ ਵੀ ਬਹੁਤ ਕੁਛ ਕਿਹਾ ਸੀ, ਪਰ ਯਿਸੂ ਨੇ ਸਾਰਿਆਂ ਦੀਆਂ ਗੱਲਾਂ ਦਾ ਜਵਾਬ ਨਹੀਂ ਸੀ ਦਿੱਤਾ। ਸੋ ਪ੍ਰਭੂ ਨੇ ਇਹ ਕਿਹਾ ਕਿ ਜਿਹੜਾ ਬੂਟਾ ਮੇਰੇ ਪਿਤਾ ਵੱਲੋਂ ਨਹੀਂ ਲਾਇਆ ਗਿਆ ਉਹ ਪੱਟਿਆ ਜਾਏਗਾ, ਉਹ ਧਰਤੀ 'ਤੇ ਰਹੂਗਾ ਨਹੀਂ। It means ਕਿ ਜਿਹੜੇ ਲੋਕ ਅੱਜ ਸਾਡੇ ਖੁਦਾ ਦੇ ਖਿਲਾਫ ਬੋਲਦੇ ਨੇ, ਸਾਨੂੰ ਜ਼ਰੂਰਤ ਨਹੀਂ ਆ ਕਿ ਅਸੀਂ ਉਹਨਾਂ ਨੂੰ ਸਫਾਈਆਂ ਦਈਏ, ਸਾਨੂੰ ਜ਼ਰੂਰਤ ਨਹੀਂ ਆ ਕਿ ਉਹਨਾਂ ਦੇ ਕਰਕੇ ਅਸੀਂ ਵੀ ਠੋਕਰ ਖਾਈਏ। ਸਾਨੂੰ ਪਤਾ ਸਾਡੇ ਵਚਨ 'ਚ ਕਿਹੜੀ ਗੱਲ ਕਦੋਂ, ਕਿਉਂ ਅਤੇ ਕਿਸ ਬਾਰੇ ਲਿਖੀ ਹੋਈ ਆ, ਸਾਨੂੰ ਸਮਝ ਆ ਗਈ ਆ, ਨੋ ਪ੍ਰੋਬਲਮ। ਕੋਈ ਕਿਸੇ ਕਰਕੇ ਠੋਕਰ ਖਾਂਦਾ, ਸਾਨੂੰ ਉਸਦੀ ਫਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਕਲਾਮ 'ਚ ਲਿਖਿਆ ਫਰੀਸੀਆਂ ਨੇ ਠੋਕਰ ਖਾਧੀ, ਪਰ ਯਿਸੂ ਨੇ ਕਿਹਾ ਕਿ ਜਿਹੜਾ ਮੇਰੇ ਪਿਤਾ ਵੱਲੋਂ ਨਹੀਂ ਆ ਉਹ ਪੱਟਿਆ ਜਾਵੇਗਾ, ਮਤਲਬ ਆਪਣੀ ਕਰਨੀ ਦੀ ਸਜ਼ਾ ਆਪੇ ਪਾ ਲਏਗਾ ਜਿਹੜਾ ਮੇਰੇ ਪਿਤਾ ਦੇ ਖਿਲਾਫ ਹੈਗਾ। ਫਿਰ ਉਸ ਤੋਂ ਬਾਅਦ ਉਹਨੇ ਲਿਖਿਆ ਉਹਨਾਂ ਨੂੰ ਜਾਣ ਦਿਓ, ਕਹਿੰਦਾ ਉਹ ਅੰਨ੍ਹੇ ਆਗੂ ਹਨ ਅਤੇ ਜੇ ਅੰਨ੍ਹਾ ਅੰਨ੍ਹੇ ਦਾ ਆਗੂ ਹੋਵੇ ਤਾਂ ਦੋਵੇਂ ਟੋਏ ਵਿੱਚ ਡਿੱਗਣਗੇ। ਹਾਲੇਲੂਇਆ।
ਸੋ ਇੱਥੋਂ ਅਸੀਂ ਦੋ ਗੱਲਾਂ ਸਿੱਖਣੀਆਂ। ਪਹਿਲੀ ਗੱਲ ਕਿ ਜੇ ਕੋਈ ਸਾਡੇ ਪਰਮੇਸ਼ਰ ਦੇ ਵਚਨ ਦੇ ਖਿਲਾਫ ਕੋਈ ਗੱਲ ਲੈ ਕੇ ਡਰਾਮੇਬਾਜ਼ੀ ਕਰਦਾ ਆ, ਤਾਂ ਖੁਦਾ ਕਹਿੰਦਾ ਵੀ ਮੈਂ ਉਹਨੂੰ ਆਪੇ ਦੇਖ ਲਾਂਗਾ, ਉਹ ਆਪੇ ਪੁੱਟਿਆ ਜਾਵੇਗਾ। ਐਂਡ ਸੈਕਿੰਡ ਥਿੰਗ, ਪ੍ਰਭੂ ਕਹਿੰਦਾ ਕਿ ਤੁਸੀਂ ਇਹੋ ਜਿਹਿਆਂ ਨੂੰ ਜਾਣ ਦਿਓ ਅਤੇ ਉਹਨਾਂ ਦੀ ਸੰਗਤੀ ਨਾ ਕਰੋ, ਕਿਉਂਕਿ ਉਹ ਲੋਕ ਅੰਨੇ ਆਗੂ ਆ। ਕਿਉਂਕਿ ਪ੍ਰਭੂ ਕਹਿੰਦਾ ਮੈਂ ਜਦੋਂ ਆਇਆ ਨਾ ਤਾਂ ਹਨੇਰੇ ਦੂਰ ਹੋ ਗਏ। ਕਹਿੰਦਾ ਤੁਹਾਡੀਆਂ ਅੱਖਾਂ ਤੇ ਅੰਧਕੋਰ ਦੀ, ਵਹਿਮ ਭਰਮ ਦੀ ਪੱਟੀ ਬੱਝੀ ਹੋਈ ਸੀ, ਪਰ ਯੀਸ਼ੂ ਆਇਆ ਤਾਂ ਉਹਨੇ ਸਾਡੀਆਂ ਅੱਖਾਂ ਨੂੰ ਚਾਨਣ ਦਿੱਤਾ, ਸਾਨੂੰ ਵਿਅਰਥ ਦੇ ਵਹਿਮਾਂ ਭਰਮਾਂ ਚੋਂ ਕੱਢ ਕੇ ਉਹਨੇ ਸਾਨੂੰ ਆਜ਼ਾਦ ਕੀਤਾ। ਉਹਨੇ ਸਾਡੇ ਉੱਤੇ ਪਰਮੇਸ਼ਰ ਦੀ ਸੱਚਾਈ ਦੇ ਭੇਦ ਨੂੰ ਪ੍ਰਗਟ ਕੀਤਾ ਔਰ ਉਹਨੇ ਸਾਨੂੰ ਦੱਸਿਆ ਕਿ ਕੀ ਸਹੀ ਹੈ ਤੇ ਕੀ ਗਲਤ ਆ। ਉਹਨੇ ਸਾਨੂੰ ਸਿਖਾਇਆ ਕਿ ਕਿਹੜੇ ਕੰਮ ਸਾਨੂੰ ਕਰਨੇ ਯੋਗ ਆ ਤੇ ਕਿਹੜੇ ਸਾਨੂੰ ਨਹੀਂ ਕਰਨੇ ਚਾਹੀਦੇ। ਔਰ ਉਹਨੇ ਸਾਨੂੰ ਦੱਸਿਆ, ਕਹਿੰਦਾ ਜੇ ਕੋਈ ਤੁਹਾਡੇ ਕਰਕੇ ਠੋਕਰ ਖਾਂਦਾ ਜਾਂ ਵਚਨ ਕਰਕੇ ਠੋਕਰ ਖਾਂਦਾ, ਤੇ ਕਹਿੰਦਾ ਉਹ ਪਰਮੇਸ਼ਰ ਵੱਲੋਂ ਲਾਏ ਹੋਏ ਨਹੀਂ ਹੈਗੇ, ਤਾਂ ਕਹਿੰਦਾ ਉਹ ਲੋਕ ਕੀ ਆ, ਪੁੱਟੇ ਜਾਣਗੇ। ਔਰ ਉਸ ਤੋਂ ਬਾਅਦ ਕਹਿੰਦਾ ਵੀ ਉਹ ਕੀ ਆ, ਅੰਨੇ ਆਗੂ ਆ, ਕਿਉਂਕਿ ਖੁਦਾ ਰੋਸ਼ਨੀ ਹੈ, ਖੁਦਾ ਅੱਖਾਂ ਖੋਲ੍ਹਦਾ ਆ, ਤੇ ਜੇ ਕੋਈ ਅੰਨਾ ਆ ਤੇ ਖੁਦਾ ਦੀ ਰੋਸ਼ਨੀ ਉਹਦੇ 'ਚ ਨਹੀਂ ਹੈ, it means ਕਿ ਉਹ ਸਾਡੇ ਲਾਇਕ ਨਹੀਂ ਹੈ, ਕਿਉਂਕਿ ਹਨੇਰਾ ਤੇ ਅੰਨਾਪਣ ਸ਼ੈਤਾਨ ਵੱਲੋਂ ਆ। ਜਿਹਨੂੰ ਵਚਨ ਨੂੰ ਪੜ੍ਹਨ ਸੁਣਨ ਦੇ ਬਾਅਦ ਵੀ ਉਹਨਾਂ ਦੇ ਮਨ 'ਚ ਅੰਨਾਪਨ ਆ, ਹਨੇਰਾ ਜਾਂ ਵਹਿਮ ਜਾਂ ਭਰਮ ਆ, ਤਾਂ ਉਹ ਲੋਕ ਪਰਮੇਸ਼ਰ ਵੱਲੋਂ ਨਹੀਂ ਹੈ, ਕਿਉਂਕਿ ਉਹ ਸ਼ੈਤਾਨ ਵੱਲੋਂ, ਕਿਉਂਕਿ ਭਰਮ ਭਰਮਾਉਣ ਵਾਲਾ ਆਤਮਾ ਦੁਸ਼ਟ ਆ, ਹਨੇਰੇ ਵਾਲਾ ਆਤਮਾ ਦੁਸ਼ਟ ਆ, ਜਿਨ੍ਹਾਂ ਨੂੰ ਕੋਈ ਸਮਝ ਨਹੀਂ ਹੈ ਕਿ ਨਿਰਬੁੱਧ ਦਾ ਆਤਮਾ ਦੁਸ਼ਟ ਆ। ਪਰ ਪਰਮੇਸ਼ਰ ਕੋਲੇ ਮਹਾ ਗਿਆਨ ਆ, ਅਤ ਚਾਨਣ ਆ, ਪਵਿੱਤਰਤਾਈ ਆ ਔਰ ਸਾਮਰਥ ਦੇ ਨਾਲ ਨਾਲ ਬੁੱਧ ਆ। ਜਿ ਜਿਹੜਾ ਅੰਨਾ ਆ, ਜਿਹੜਾ ਠੋਕਰ ਖਾ ਲੈਂਦਾ, ਕੱਚੇ ਵਿਵੇਕ ਵਾਲਾ ਤੇ ਘੱਟ ਵਿਸ਼ਵਾਸ ਅਤੇ ਘੱਟ ਬੁੱਧ ਵਾਲਾ, ਉਹ ਪਰਮੇਸ਼ਰ ਵੱਲੋਂ ਨਹੀਂ। ਖੁਦਾ ਕਹਿੰਦਾ ਉਹਨਾਂ ਨੂੰ ਜਾਣ ਦਿਓ, ਕਿਉਂਕਿ ਜੇ ਅੰਨਾ ਅੰਨੇ ਨੂੰ ਰਾਹ ਦਿਖਾਵੇ ਤਾਂ ਦੋਵੇਂ ਟੋਏ 'ਚ ਡਿੱਗਣਗੇ। ਹੁਣ ਅਸੀਂ ਇਹ ਦੇਖਣਾ ਵੀ ਜਿਹੜੇ ਸਾਨੂੰ ਰਾਹ ਵਿਖਾ ਰਹੇ ਨੇ ਕਿ ਉਹਨੂੰ ਪੂਰੀ ਸਮਝ ਹੈ, ਜਿਹੜੇ ਸਾਨੂੰ ਰਾਹ ਦਿਖਾਉਣ ਵਾਲੇ ਨੇ ਕਿਤੇ ਉਹ ਅੰਨੇ ਆਗੂ ਤਾਂ ਨਹੀਂ? ਅਗਰ ਹੈਗੇ ਆ ਤਾਂ ਖੁਦਾ ਕਹਿੰਦਾ ਵੀ ਉਹਨਾਂ ਨੇ ਆਪ ਤਾਂ ਡਿੱਗਣਾ ਹੀ ਆ, ਪਰ ਤੁਹਾਨੂੰ ਵੀ ਲੈ ਡਿੱਗਣਗੇ। ਵਚਨ 'ਚ ਲਿਖਿਆ ਜਿਹੜੇ ਅੰਨੇ ਆਗੂ ਨੇ ਜਾਂ ਫਿਰ ਜਿਹੜੇ ਝੂਠੇ ਨੇ, ਕਹਿੰਦਾ ਉਹ ਆਪਣੇ ਲਈ ਤਾਂ ਸਵਰਗ ਦੇ ਰਾਹ ਬੰਦ ਕਰਦੇ ਆ, ਪਰ ਤੁਹਾਡੇ ਲਈ ਵੀ ਕਰੀ ਜਾਂਦੇ ਆ। ਇਸ ਕਰਕੇ ਇਹੋ ਜਿਹੇ ਅੰਨੇ ਆਗੂਆਂ ਤੋਂ ਅਸੀਂ ਦੂਰ ਰਹਿਣਾ ਆ। ਔਰ ਖੁਦਾ ਕਹਿੰਦਾ ਜੇ ਇੱਕ ਅੰਨਾ ਅੰਨ੍ਹੇ ਨੂੰ ਰਾਹ ਦਿਖਾਵੇ ਤਾਂ ਉਹ ਡਿੱਗੂਗਾ। ਫਿਰ ਤਦ ਪਤਰਸ ਪਤਰਸ ਨੇ ਉਹਨੂੰ ਆਖਿਆ ਕਿ ਇਸ ਦ੍ਰਿਸ਼ਟਾਂਤ ਦਾ ਅਰਥ ਸਾਨੂੰ ਦੱਸ। ਤਾਂ ਉਸਨੇ ਕਿਹਾ, ਭਲਾ ਤੁਸੀਂ ਹਜੇ ਵੀ ਨਿਰਬੁੱਧ ਹੋ ਕਿ ਤੁਸੀਂ ਨਹੀਂ ਸਮਝੇ ਕਿ ਜੋ ਸਭ ਕੁਛ ਮੂੰਹ ਵਿੱਚ ਜਾਂਦਾ ਹੈ ਉਹ ਪੇਟ ਵਿੱਚ ਪੈਂਦਾ ਹੈ ਅਤੇ ਬਾਹਰ ਕੱਢਿਆ ਜਾਂਦਾ ਹੈ, ਪਰ ਜਿਹੜੀਆਂ ਗੱਲਾਂ ਮੂੰਹ ਵਿੱਚੋਂ ਨਿਕਲਦੀਆਂ ਹਨ ਉਹ ਦਿਲ ਵਿੱਚੋਂ ਆਉਂਦੀਆਂ ਹਨ ਅਤੇ ਉਹੀ ਮਨੁੱਖ ਨੂੰ ਅਸ਼ੁੱਧ ਕਰਦੀਆਂ ਆ। ਜਿੱਦਾਂ ਅਸੀਂ ਜਾਣਦੇ ਕਿ ਖਾਣਾ ਆ, ਅਗਰ ਅਸੀਂ ਉਹ ਖਾਣਾ ਖਾਂਦੇ ਵੀ ਆ ਨਾ, ਤਾਂ ਕਲਾਮ ਦੇ ਵਿੱਚ ਲਿਖਿਆ ਕਿ ਉਹ ਸਾਡੀ ਤਾਕਤ ਅਤੇ ਸਾਡੀ ਸ਼ਕਤੀ, ਸਾਡੀ ਸਰੀਰ ਨੂੰ ਜਾਨ ਦਿੰਦਾ ਆ। ਜਿਹੜਾ ਖਾਣਾ ਹੈ ਅਗਰ ਅਸੀਂ ਖਾਂਦੇ ਹਾਂ ਨਾ, ਉਹ ਸਾਡੇ ਪੇਟ ਦੀ ਪ੍ਰੋਬਲਮ ਨੂੰ ਦੂਰ ਕਰਦਾ, ਮਤਲਬ ਪੇਟ 'ਚ ਭੁੱਖ ਹੁੰਦੀ ਆ ਉਹਨੂੰ ਦੂਰ ਕਰਦਾ, ਸਾਨੂੰ ਵੀਕਨੈਸ ਫੀਲ ਹੁੰਦੀ ਫੂਡ ਤੋਂ ਬਿਨਾਂ ਉਹਨੂੰ ਦੂਰ ਕਰਦਾ ਆ। ਉਸ ਤੋਂ ਬਿਨਾਂ ਸਾਨੂੰ ਘਬਰਾਹਟ ਔਰ ਐਂਗਜ਼ਾਇਟੀ ਦੇ ਨਾਲ ਨਾਲ ਨੋਜ਼ੀਆ ਫੀਲ ਹੁੰਦਾ, ਮਤਲਬ ਉਲਟੀ ਵਾਂਗੂ ਫੀਲ ਹੁੰਦਾ, ਤਾਂ ਪਰਮੇਸ਼ਰ ਦੱਸਦਾ ਕਿ ਭੋਜਨ ਤੁਹਾਡੀ ਉਹ ਚੀਜ਼ ਨੂੰ ਵੀ ਦੂਰ ਕਰਦਾ।
ਮਤਲਬ ਸਾਨੂੰ ਇੱਕ ਐਨਰਜੀ ਮਿਲਦੀ ਫੂਡ ਖਾ ਕੇ। ਉਸ ਤੋਂ ਬਿਨਾਂ ਸਾਨੂੰ ਇਹ ਲੱਗਦਾ ਵੀ ਅਸੀਂ ਕਿਸੇ ਕੰਮ ਦੇ ਨਹੀਂ, ਅਸੀਂ ਕੋਈ ਕੰਮ ਵੀ ਨਹੀਂ ਕਰ ਸਕਦੇ, ਔਰ ਨਾ ਹੀ ਸਾਨੂੰ ਖਾਣੇ ਤੋਂ ਬਿਨਾਂ ਜਿਹੜਾ ਹੈ ਉਹ ਕੋਈ ਮਤਲਬ ਕੰਮ ਹੁੰਦਾ ਅਤੇ ਨਾ ਹੀ ਸਾਨੂੰ ਕੋਈ ਆਈਡੀਆ ਹੀ ਆਉਂਦਾ ਆ। ਮਤਲਬ ਕਹਿੰਦੇ ਕਿ ਸਾਡੇ ਖਾਲੀ ਪੇਟ ਸਾਡੇ ਦਿਮਾਗ ਦੀ ਬੱਤੀ ਨਹੀਂ ਚੱਲਦੀ। ਸੋ ਖਾਣਾ ਜਿਹੜਾ ਹੈ, ਵਚਨ 'ਚ ਲਿਖਿਆ, ਕਹਿੰਦਾ ਉਹ ਮੂੰਹ ਦੇ ਰਾਹੀਂ ਜਾਂਦਾ ਆ, ਉਹ ਪੇਟ 'ਚ ਪੈਂਦਾ, ਪੇਟ ਪੇਟ ਨੂੰ ਜਿੰਨੀ ਕੁ ਜ਼ਰੂਰਤ ਉਹ ਰੱਖਦਾ ਅਤੇ ਕਹਿੰਦਾ ਉਹ ਛੇਦ ਥਾਣੀ ਬਾਹਰ ਨਿਕਲ ਜਾਂਦਾ। ਔਰ ਵਚਨ 'ਚ ਲਿਖਿਆ ਕਿ ਜਦੋਂ ਆਪਾਂ ਜਾਣਦੇ ਹਾਂ ਕਿ ਜਦੋਂ ਅਸੀਂ ਸਟੂਲ ਪਾਸ ਕਰਦੇ ਤਾਂ ਉਹ ਵੇਸਟ ਆ, ਜਿਹੜੀ ਚੀਜ਼ ਵੇਸਟ ਆ ਉਹ ਅਸੀਂ ਵੇਸਟ ਜਗ੍ਹਾ 'ਤੇ ਰੱਖਦੇ ਹਾਂ, ਆਪਣੇ ਅੰਦਰ ਨਹੀਂ ਰੱਖਦੇ। ਤਾਂ ਕਹਿੰਦਾ ਪਰ ਜਿਹੜਾ ਜਿਹੜਾ ਕਹਿੰਦਾ ਤੁਹਾਡੇ ਮੂੰਹ 'ਚੋਂ ਨਿਕਲਦਾ ਆ ਨਾ, ਕਹਿੰਦਾ ਉਹ ਤੁਹਾਡੇ ਦਿਲ 'ਚੋਂ ਨਿਕਲਦਾ ਹੈ। ਜਿੱਦਾਂ ਅਸੀਂ ਕਿਸੇ ਬਾਰੇ ਚੁਗਲੀ ਨਿੰਦਾ ਕਰਦੇ, ਪਹਿਲਾਂ ਅਸੀਂ ਕਿੰਨਾ ਵੀ ਦੱਬ ਕੇ ਰੱਖੀ ਰੱਖੀਏ, ਕਿਸੇ ਦੇ ਮੂੰਹ 'ਤੇ ਬੜੇ ਮੀਆਂ ਮਿੱਠੂ ਬਣੀਏ ਔਰ ਬੜੇ ਪਿਆਰ ਦੇ ਨਾਲ, ਬੜੀ ਤਾਰੀਫ ਦੇ ਨਾਲ ਔਰ ਬੜੇ ਤਹਿਜ਼ੀਬ ਦੇ ਨਾਲ ਕਿਸੇ ਨਾਲ ਗੱਲ ਕਰੀਏ, ਪਰ ਜਦ ਅਸੀਂ ਚੁਗਲੀ ਕਰਦੇ ਨਾ, ਵਾਕਈ ਉਹ ਦਿਲ 'ਚੋਂ ਹੁੰਦੀ ਹੈ, ਕਿਉਂਕਿ ਉਹ ਗੱਲ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ, ਪਰ ਚੁਗਲੀ ਦੇ ਥਰੂ ਅਸੀਂ ਉਸ ਚੀਜ਼ ਨੂੰ ਕੱਢਦੇ ਹਾਂ ਵੀ ਅਸਲੀ ਗੱਲ ਉਹੀ ਹੁੰਦੀ ਹੈ। ਅਤੇ ਜਿਹਦੇ ਵਿੱਚ ਚੁਗਲੀ ਨਿੰਦਾ ਹੈ। ਅੱਗੇ ਲਿਖਿਆ ਦੇਖੋ, ਕਹਿੰਦਾ ਕਿਹੜੀਆਂ ਚੀਜ਼ਾਂ ਅਸ਼ੁੱਧ ਕਰਦੀਆਂ ਮਨੁੱਖ ਨੂੰ, ਤਾਂ ਉੱਨੀ ਨੰਬਰ ਆਇਤ 'ਚ ਲਿਖਿਆ, ਬੁਰੇ ਖਿਆਲ, ਖੂਨ, ਹਰਾਮਕਾਰੀ, ਵਿਭਚਾਰ, ਚੋਰੀਆਂ, ਝੂਠੀਆਂ ਗਵਾਹੀਆਂ ਅਤੇ ਨਿੰਦਾ ਦਿਲ ਵਿੱਚੋਂ ਨਿਕਲਦੇ ਹਨ ਅਤੇ ਇਹ ਗੱਲਾਂ ਜਿਹੜੀਆਂ ਮਨੁੱਖ ਨੂੰ ਅਸ਼ੁੱਧ ਕਰਦੀਆਂ ਹਨ, ਪਰ ਹੱਥ ਧੋਤੇ ਬਿਨਾਂ ਰੋਟੀ ਖਾਣੀ ਅਸ਼ੁੱਧ ਨਹੀਂ ਕਰਦੀ। ਸੋ ਜਿਹੜੀ ਚੁਗਲੀ ਆ ਉਹ ਵਾਕਈ ਦਿਲ ਚੋਂ ਨਿਕਲਦੀ। ਅਸੀਂ ਪਹਿਲਾਂ ਅਗਲੇ ਦੇ ਸਾਹਮਣੇ ਬੜੀਆਂ ਮਿੱਠੀਆਂ ਗੱਲਾਂ ਕਰਾਂਗੇ, ਪਰ ਜਦੋਂ ਨਹੀਂ ਹੁੰਦਾ, ਅਸਲੀ ਚਿਹਰਾ ਸਾਡਾ ਉਹੀ ਆ, ਵਾਕਈ ਉਹ ਅਸਲੀ ਚਿਹਰਾ ਹੁੰਦਾ ਆ ਕਿ ਅਸੀਂ ਉਹਦੇ ਬਾਰੇ ਚੁਗਲੀਆਂ ਕਰਦੇ। ਫਿਰ ਉਸ ਤੋਂ ਬਾਅਦ ਲਿਖਿਆ ਬੁਰੇ ਖਿਆਲ। ਬੁਰੇ ਖਿਆਲ ਬੁਰੀਆਂ ਗੱਲਾਂ ਜਾਂ ਗਾਲਾਂ ਕੱਢਣੀਆਂ ਜਾਂ ਵਿਭਚਾਰ ਦੀਆਂ ਸੋਚਾਂ ਜਾਂ ਕਿਸੇ ਦੇ ਬਾਰੇ ਜ਼ਹਿਰ ਉਗਲਣੀ, ਹੰਕਾਰ ਰੱਖਣਾ ਜਾਂ ਕਿਸੇ ਦੇ ਬਾਰੇ ਮਾੜੀ ਪਲੈਨਿੰਗ ਬਣਾਉਣੀ, ਕਿਸੇ ਦੇ ਖਤਰੇ ਦੀ, ਕਿਸੇ ਦੇ ਨੁਕਸਾਨ ਦੀ ਪਲੈਨਿੰਗਸ ਕਰਨੀ, ਇਹ ਸਾਰੀਆਂ ਬੁਰੀਆਂ ਗੱਲਾਂ, ਬੁਰੇ ਖਿਆਲ ਅਤੇ ਹਰਾਮਕਾਰੀ ਦੀਆਂ ਸੋਚਾਂ ਆ। ਕਹਿੰਦਾ ਇਹ ਸਾਰੀਆਂ ਮਨੁੱਖ ਨੂੰ ਕੀ ਆ, ਭ੍ਰਿਸ਼ਟ ਕਰਦੀਆਂ ਆ। ਫਿਰ ਉਸ ਤੋਂ ਬਾਅਦ ਹਰਾਮਕਾਰੀ ਅਤੇ ਵਿਭਚਾਰ, ਅਸੀਂ ਜਾਣਦੇ ਕਿ ਸਭ ਕੁਝ ਸਾਡੇ ਮਨ 'ਚ ਉਤਪੰਨ ਹੁੰਦਾ, ਫਿਰ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਸ ਕਰਕੇ ਅਸੀਂ ਭ੍ਰਿਸ਼ਟ ਹੋ ਜਾਂਦੇ ਹਾਂ। ਫਿਰ 'ਚ ਲਿਖਿਆ ਨਿੰਦਾ ਅਤੇ ਚੁਗਲੀ, ਇਹ ਸਭ ਗੱਲਾਂ ਕਿੱਥੋਂ? ਦਿਲ 'ਚੋਂ ਹੀ ਨਿਕਲਦੀਆਂ ਔਰ ਇਹ ਸਾਰੀਆਂ ਚੀਜ਼ਾਂ ਸਾਨੂੰ ਕੀ ਆ, ਭ੍ਰਿਸ਼ਟ ਹੀ ਕਰਦੀਆਂ ਆ। ਸੋ ਪਰਮੇਸ਼ਰ ਦਾ ਵਚਨ, ਉਹਦਾ ਕਲਾਮ ਸਾਨੂੰ ਇਹੀ ਸਿਖਾਉਂਦਾ ਕਿ ਇਹ ਚੀਜ਼ਾਂ ਸਾਨੂੰ ਭ੍ਰਿਸ਼ਟ ਕਰਦੀਆਂ ਜਿਹੜੀਆਂ ਸਾਡੇ ਅੰਦਰੋਂ ਨਿਕਲਦੀਆਂ। ਨਾ ਤਾਂ ਬਿਨਾਂ ਹੱਥ ਧੋਤੇ ਖਾਧਾ ਖਾਣਾ ਸਾਨੂੰ ਅਸ਼ੁੱਧ ਕਰਦਾ, ਨਾ ਬਿਨਾਂ ਨਹਾਤੇ ਕੀਤੀ ਪ੍ਰਾਰਥਨਾ, ਨਾ ਬਿਨਾਂ ਨਹਾਤੇ ਰੱਖਿਆ ਹੋਇਆ ਫਾਸਟ, ਕਿਉਂਕਿ ਕਲਾਮ 'ਚ ਲਿਖਿਆ ਪਰਮੇਸ਼ਰ ਸਰੀਰ ਨੂੰ ਨਹੀਂ ਪਰ ਆਤਮਾ ਨੂੰ ਪਹਿਚਾਣਦਾ ਆ। ਮਨੁੱਖ ਕੰਮਾਂ ਨੂੰ ਦੇਖਦਾ ਆ, ਮਨੁੱਖ ਸਰੀਰ ਦੀ ਸੁੰਦਰਤਾ ਨਹੀਂ ਪਰ ਤੁਹਾਡੇ ਸ਼ੁੱਧ ਕੰਮਾਂ ਨੂੰ, ਤੁਹਾਡੀਆਂ ਸ਼ੁੱਧ ਸੋਚਾਂ ਨੂੰ ਵੇਖਦਾ ਹੈ। ਕਿਉਂਕਿ ਕਲਾਮ 'ਚ ਲਿਖਿਆ ਸਰੀਰ ਨਾਸ਼ਵਾਨ ਆ, ਇਹਨੇ ਨਾਸ਼ ਹੋ ਹੀ ਜਾਣਾ ਹੈ, ਪਰ ਜਿਹੜੀ ਆਤਮਾ ਆ ਉਹ ਸਥਿਰ ਹੈ ਤੇ ਅਮਰ ਆ, ਔਰ ਉਹ ਆਤਮਾ ਨੇ ਸਵਰਗ ਜਾਣਾ ਹੈ, ਔਰ ਅਸੀਂ ਇਹਨਾਂ ਆਤਮਾ ਦੇ ਦੁਆਰਾ ਹੀ ਪਰਮੇਸ਼ਰ ਦੇ ਵਿੱਚ ਜਾਣੇ ਜਾਣਾ ਆ, ਕਿਉਂਕਿ ਸਵਰਗੀ ਸਰੀਰ ਇਹ ਨਹੀਂ ਹੋਏਗਾ ਜਿਹੜਾ ਅੱਜ ਸਾਡੇ ਕੋਲ ਹੈ, ਪਰ ਸਵਰਗੀ ਸਰੀਰ ਵੈਸਾ ਹੋਏਗਾ ਜੈਸਾ ਯਿਸੂ ਮਸੀਹ ਨੂੰ ਮਿਲਿਆ। ਸੋ ਉਹ ਸਰੀਰ ਇੱਦਾਂ ਦਾ ਨਹੀਂ ਹੋਊਗਾ ਜਿੱਦਾਂ ਆਪਾਂ ਹੁਣ ਦੇਖਦੇ ਹਾਂ, ਪਰ ਵਚਨ 'ਚ ਲਿਖਿਆ ਇਹ ਸਰੀਰ ਨਾਸ਼ ਹੋ ਜਾਣਾ ਔਰ ਫਿਰ ਸਾਨੂੰ ਨਵਾਂ ਸਰੀਰ ਮਿਲੇਗਾ ਸਵਰਗ 'ਚ, ਜਿਹੜਾ ਬਿਨਾਂ ਹੱਥ ਲਾਏ ਬਣਾਇਆ ਹੋਏਗਾ। ਕਲਾਮ 'ਚ ਲਿਖਿਆ ਨਾ, ਜਿੱਦਾਂ ਪ੍ਰਭੂ ਨੇ ਕਿਹਾ ਕਿ ਮੈਂ ਤੁਹਾਡੇ ਸਰੀਰ ਨੂੰ ਆਪਣੇ ਹੱਥਾਂ ਨਾਲ ਬਣਾਇਆ, ਤਾਂ ਕਹਿੰਦਾ ਇਹ ਸਰੀਰ ਜਿਹੜਾ ਤੰਬੂ ਵਰਗਾ ਆ, ਇੱਕ ਦਿਨ ਇਹ ਢਹਿ ਜਾਏਗਾ, ਪਰ ਇੱਕ ਦਿਨ ਸਾਨੂੰ ਐਸਾ ਸਰੀਰ ਮਿਲੇਗਾ ਜਿਹੜਾ ਬਿਨਾਂ ਹੱਥ ਲਾਏ ਬਣਾਇਆ ਹੋਏਗਾ। ਮਤਲਬ ਹੁਣ ਤਾਂ ਪਰਮੇਸ਼ਰ ਨੇ ਸਾਨੂੰ ਹੱਥਾਂ ਨਾਲ ਬਣਾਇਆ ਆ, ਪਰ ਉਦੋਂ ਅਸੀਂ ਸਪਿਰਚੁਅਲ ਰੂਪ 'ਚ ਹੋਵਾਂਗੇ। ਸੋ ਅਸੀਂ ਇਸ ਸਰੀਰ ਦੀ ਕੀ ਦੇਖਭਾਲ ਕਰੀਏ, ਕੀ ਆਪਣੇ ਸਰੀਰ ਨੂੰ ਸੋਹਣਾ ਬਣਾਈਏ, ਕੀ ਅਸੀਂ ਨਹਾਤੇ ਹਾਂ ਕਿ ਕੀ ਨਹੀਂ ਨਹਾਤੇ, ਕੀ ਅਸੀਂ ਗੋਰੇ ਹਾਂ ਕਿ ਅਸੀਂ ਕਾਲੇ ਹਾਂ, ਸਾਨੂੰ ਮੈਲ ਲੱਗੀ ਹੈ, ਮਿੱਟੀ ਲੱਗੀ, ਖੁਦਾ ਨੂੰ ਇਸ ਚੀਜ਼ ਦਾ ਕਿਉਂ ਫਰਕ ਪੈਂਦਾ ਤੇ ਕਿਉਂ ਹੀ ਪਊਗਾ ਉਹਨੂੰ ਇਸ ਚੀਜ਼ ਦਾ ਫਰਕ ਕਿ ਅਸੀਂ ਕੀ ਖਾਧਾ, ਕੀ ਪਹਿਨਿਆ, ਕੀ ਲਾਇਆ, ਕੀ ਰੱਖਿਆ। ਪਰ ਖੁਦਾ ਨੂੰ ਫਰਕ ਪੈਂਦਾ ਇਸ ਗੱਲ ਤੋਂ ਕਿ ਤੁਹਾਡੇ ਦਿਲ 'ਚ ਕੀ ਹੈ, ਕਿਉਂਕਿ ਖੁਦਾ ਪਵਿੱਤਰ ਦਿਲ ਵਾਲਿਆਂ ਨੂੰ ਪਸੰਦ ਕਰਦਾ ਹੈ, ਕਿਉਂਕਿ ਉਹ ਆਪ ਪਵਿੱਤਰ ਮਨ ਸੀ। ਖੁਦਾ ਚਾਹੁੰਦਾ ਹੈ ਕਿ ਸਾਡਾ ਸੋਚਣਾ, ਸਮਝਣਾ, ਉੱਠਣਾ, ਬੈਲਣ, ਬੋਲਣਾ, ਚੱਲਣਾ ਪਵਿੱਤਰ ਹੋ ਜਾਵੇ, ਸ਼ੁੱਧ ਹੋ ਜਾਏ। ਅਸੀਂ ਖੁਦਾ ਦੇ ਵਿੱਚ ਪਾਕ ਤਰੀਕੇ ਨਾਲ ਚੱਲਣਾ ਹੈ। ਸਾਡੀ ਸੋਚ ਸਮਝ ਖੁਦਾ ਵਿੱਚ ਪਵਿੱਤਰ ਹੋਣੀ ਚਾਹੀਦੀ ਆ, ਔਰ ਅਸੀਂ ਉਹ ਕੰਮ ਕਰਨੇ ਜਿਹੜੇ ਵਾਕਈ ਖੁਦਾ ਨੂੰ ਪਸੰਦ ਹੋਣ, ਕਿਉਂਕਿ ਪਰਮੇਸ਼ਰ ਦੇ ਕਲਾਮ 'ਚ ਲਿਖਿਆ ਧੰਨ ਉਹ ਲੋਕ ਨੇ ਜਿਹੜੇ ਪਰਮੇਸ਼ਰ ਦੇ ਰਾਜ ਦੀ ਖੋਜ ਕਰਦੇ ਆ, ਔਰ ਅਸੀਂ ਉਹ ਬਣਨਾ ਹੈ ਜਿਹੜੇ ਉਹਦੇ ਰਾਜ ਦੀ ਖੋਜ ਕਰੀਏ, ਉਹ ਨਹੀਂ ਜੋ ਬਸ ਵਹਿਮਾਂ 'ਚ ਹੀ ਪਏ ਰਹੀਏ। ਅਸੀਂ ਉਹ ਬਣਨੇ ਜਿਹੜੇ ਆਪਣੀ ਪ ਆਤਮਾ ਨੂੰ ਪਵਿੱਤਰ ਰੱਖੀਏ, ਉਹ ਨਹੀਂ ਕਿ ਅਸੀਂ ਆਪਣੇ ਸਰੀਰਾਂ ਨੂੰ ਹੀ ਪਵਿੱਤਰ ਰੱਖੀ ਜਾਈਏ। ਅਸੀਂ ਉਹ ਬਣਨਾ ਆ ਕਿ ਸਾਡੀ ਆਤਮਾ ਸੋਹਣੀ ਹੋਵੇ, ਤੰਦਰੁਸਤ ਹੋਵੇ, ਬੇਦਾਗ ਹੋਵੇ, ਇਹ ਨਹੀਂ ਕਿ ਅਸੀਂ ਆਪਣੇ ਸਰੀਰ ਦੇ ਦਾਗ ਹੀ ਧੋਂਦੇ ਰਹਿਣਾ ਹੈ। ਸੋ ਭਾਵੇਂ ਸਾਡਾ ਮੂੰਹ ਕਾਲਾ ਆ, ਭਾਵੇਂ ਨੀਲਾ ਆ, ਭਾਵੇਂ ਲਾਲ ਆ, ਖੁਦਾ ਨੂੰ ਇਸ ਗੱਲ ਨਾਲ ਫਰਕ ਨਹੀਂ ਪੈਂਦਾ, ਪਰ ਜੇ ਸਾਡਾ ਦਿਲ ਕਾਲਾ ਆ ਨਾ, ਖੁਦਾ ਨੂੰ ਬਹੁਤ ਫਰਕ ਪੈਂਦਾ ਹੈ। ਇਸ ਕਰਕੇ ਕਹਿੰਦਾ ਤੂੰ ਆਪਣੀ ਆਤਮਾ ਆਪਣੇ ਪਵਿੱਤਰਤਾਈ ਕਰ, ਚੌਕਸੀ ਦੇ ਨਾਲ ਖੁਦਾ ਦੇ ਹਜ਼ੂਰ ਕਦਮ ਰੱਖ, ਕਿਉਂਕਿ ਜੇ ਤੂੰ ਆਪਣੇ ਆਪ 'ਚ ਪਵਿੱਤਰ ਨਾ ਹੋਇਆ ਨਾ, ਤਾਂ ਖੁਦਾ ਦੇ ਹਜ਼ੂਰੋਂ ਤੂੰ ਧੱਕਿਆ ਜਾਏਗਾ। ਕਲਾਮ 'ਚ ਲਿਖਿਆ ਜਿਹੜਾ ਬੂਟਾ ਖੁਦਾ ਦੇ ਵੱਲੋਂ ਲਾਇਆ ਨਹੀਂ ਆ ਉਹ ਪੱਟਿਆ ਜਾਵੇਗਾ। ਪਰ ਅਸੀਂ ਉਹ ਬੂਟੇ ਨਹੀਂ ਬਣਨਾ ਜਿਹਨੂੰ ਸ਼ੈਤਾਨ ਨੇ ਲਾਇਆ, ਅਸੀਂ ਉਹ ਬੂਟੇ ਨਹੀਂ ਬਣਨਾ ਜਿਹੜੇ ਪੱਟੇ ਜਾਣ, ਪਰ ਅਸੀਂ ਉਹ ਬੂਟੇ ਬਣਨਾ ਆ ਜਿਹਨੂੰ ਖੁਦਾ ਖੁਦ ਸਿੰਜੇ, ਜਿਹਨੂੰ ਖੁਦਾ ਖੁਦ ਰੂਹ ਦਾ ਪਾਣੀ ਲਾਵੇ, ਆਤਮਿਕ ਖੁਰਾਕ ਦੇ ਕੇ ਫਲਵੰਤ ਕਰੇ। ਹਾਲੇਲੂਇਆ। ਸੋ ਅਸੀਂ ਵਹਿਮਾਂ ਭਰਮਾਂ ਚੋਂ ਨਿਕਲ ਕੇ ਆਪਣੇ ਦਿਲ ਨੂੰ ਸਾਫ਼ ਕਰਨਾ ਆ, ਕਿਉਂਕਿ ਖੁਦਾ ਸਾਡੇ ਸਰੀਰਾਂ ਦੀ ਨਹੀਂ ਪਰ ਸਾਡੇ ਆਤਮਾ ਦੀ, ਸਾਡੇ ਦਿਲ ਦੀ, ਸਾਡੇ ਵਿਚਾਰਾਂ ਦੀ ਸਫਾਈ ਔਰ ਪਵਿੱਤਰਤਾਈ ਚਾਹੁੰਦਾ ਆ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਰੀਰਾਂ ਦੀ ਪਵਿੱਤਰਤਾਈ ਨਹੀਂ ਮਤਲਬ ਅਸੀਂ ਵਿਭਚਾਰ ਕਰੀਏ। ਸੋ ਜੇ ਵਿਭਚਾਰ ਕਹਿੰਦਾ ਤੁਸੀਂ ਸਰੀਰ ਨਾਲ ਕਰ ਰਹੇ ਹੋ, ਤੁਹਾਡੀ ਆਤਮਾ 'ਤੇ ਵੀ ਉਹਦੇ ਦਾਗ ਲੱਗ ਰਿਹਾ। ਸੋ ਅਸੀਂ ਆਪਣੇ ਸਰੀਰ ਨੂੰ ਵਿਭਚਾਰ ਤੋਂ, ਹਰਾਮਕਾਰੀ ਤੋਂ, ਚੋਰੀਆਂ ਤੋਂ, ਖੂਨ ਤੋਂ, ਬਦੀਆਂ ਤੋਂ, ਬੁਰੀਆਂ ਚਾਲਾਂ ਤੋਂ, ਚੁਗਲੀ ਨਿੰਦਾ ਤੋਂ ਬਚਾਉਣਾ ਆ, ਤਾਂ ਸਾਡਾ ਆਤਮਾ ਵੀ ਸ਼ੁੱਧ ਰਹੇਗਾ, ਪਵਿੱਤਰ ਰਹੇਗਾ, ਸਾਫ਼ ਰਹੇਗਾ। ਸੋ ਅਸੀਂ ਸਭ ਨੇ ਖੁਦਾ ਦੇ ਹਜ਼ੂਰ ਮਿਲ ਕੇ ਦੁਹਾਈ ਦੇਣੀ ਕਿ ਖੁਦਾ ਸਾਡੇ ਅੰਦਰ ਪਾਕ ਮਨ ਉਤਪੰਨ ਕਰ, ਤਾਂ ਜੋ ਅਸੀਂ ਆਪਣੇ ਪਰਮੇਸ਼ਰ ਦੇ ਰਾਜ, ਉਹਦੀ ਮਹਿਮਾ 'ਚ ਵਧੀਏ ਅਤੇ ਵਾਕਈ ਹੀ ਸਾਨੂੰ ਵੇਖ ਕੇ ਖੁਦਾ ਕਵੇ ਕਿ ਮੇਰੇ ਲੋਕ ਨੇ। ਹਾਲੇਲੂਇਆ। ਤਾਂ ਉਸ ਸਭ ਮਿਲ ਕੇ ਅੱਜ ਦੇ ਪੂਰੇ ਦਿਨ ਦੀ ਕਿਰਪਾ ਲਈ ਔਰ ਪੂਰੇ ਹਫਤੇ ਦੀ ਮਿਹਨਤ ਦੇ ਪ੍ਰਤੀਫਲ ਲਈ ਖੁਦਾਵੰਦ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਮਹਾਨ ਖੁਦਾਵੰਦ ਅੱਜ ਦੇ ਦਿਨ ਦੇ ਲਈ, ਅੱਜ ਦੀ ਕਿਰਪਾ ਲਈ ਖੁਦਾਵੰਦ, ਅੱਜ ਦੇ ਸੁੰਦਰ ਸਮੇਂ ਲਈ ਪਿਤਾ ਪਰਮੇਸ਼ਰ ਖੁਦਾ, ਜੋ ਤੁਸੀਂ ਪੂਰਾ ਹਫਤਾ ਸਾਡੀ ਹਿਫਾਜ਼ਤ ਕੀਤੀ ਪ੍ਰਭੂ ਜੀ, ਆਪਣੇ ਖੰਭਾਂ ਹੇਠਾਂ ਸਾਨੂੰ ਛੁਪਾਇਆ ਖੁਦਾਵੰਦ, ਆਪਣੇ ਫਤਿਹਮੰਦ ਹੱਥ ਦੀਆਂ ਵਾੜਾਂ ਸਾਡੇ ਚਾਰੋਂ ਓਰ ਲਗਾਈਆਂ ਪ੍ਰਭੂ ਜੀ। ਤੁਸੀਂ ਸਾਨੂੰ ਨਾ ਹੀ ਛੱਡਿਆ ਔਰ ਨਾ ਤਿਆਗਿਆ ਖੁਦਾਵੰਦ, ਪਰ ਤੁਸੀਂ ਆਪਣੇ ਪਵਿੱਤਰ ਫਤਿਹਮੰਦ ਦਇਆ ਵਾਲੇ ਹੱਥ ਦੇ ਵਸੀਲੇ ਸਾਡੀ ਹਿਫਾਜ਼ਤ ਕੀਤੀ। ਅੱਜ ਅਸੀਂ ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਆ ਖੁਦਾ, ਸਾਡੇ ਸਭ ਦੇ ਉੱਤੇ ਆਪਣਾ ਫਜ਼ਲ, ਆਪਣੀ ਕਿਰਪਾ ਨੂੰ ਬਣਾਉਣਾ ਪ੍ਰਭੂ ਜੀ। ਕਿਉਂ ਜੋ ਤੁਸੀਂ ਵਚਨ ਦੇ ਵਿੱਚ ਕਿਹਾ ਕਿ ਜੋ ਯਹੋਵਾ ਨੂੰ ਉਡੀਕਦੇ ਨੇ ਉਹ ਨਵੇਂ ਸਿਰਿਓਂ ਬਲ ਪਾਉਣਗੇ। ਅੱਜ ਅਸੀਂ ਦਲੇਰੀ ਦੇ ਨਾਲ ਤੁਹਾਨੂੰ ਉਡੀਕ ਰਹੇ ਹਾਂ ਖੁਦਾਵੰਦ, ਸਾਡੇ ਸਭ ਦੇ ਹਿਰਦਿਆਂ ਗੁਰਦਿਆਂ ਨੂੰ ਤੁਸੀਂ ਪਵਿੱਤਰ ਸ਼ੁੱਧ ਕਰਨਾ ਖੁਦਾ। ਕਲਾਮ 'ਚ ਲਿਖਿਆ ਕਿ ਯਹੋਵਾ ਹਿਰਦਿਆਂ ਔਰ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਹੈ ਖੁਦਾ। ਸਾਡੇ ਦਿਲ ਦੇ ਵਿੱਚੋਂ ਪਿਤਾ ਹਰ ਖੁਦੀਆਂ, ਹਰ ਬਦੀਆਂ, ਹੰਕਾਰ, ਚੁਗਲੀ, ਨਿੰਦਾ, ਈਰਖਾ, ਹਰਾਮਕਾਰੀ, ਖੂਨ, ਬਦਮਸਤੀਆਂ ਅਤੇ ਹਰ ਬੁਰੇ ਖਿਆਲਾਂ ਨੂੰ ਦੂਰ ਕਰੋ ਪ੍ਰਭੂ ਜੀ। ਸਾਨੂੰ ਪਵਿੱਤਰ ਮਨ ਦਿਓ ਖੁਦਾਵੰਦ, ਸਾਡੇ ਅੰਦਰ ਇੱਕ ਪਾਕ ਅਤੇ ਸਥਿਰ ਮਨ ਉਤਪੰਨ ਕਰੋ ਖੁਦਾ। ਅਸੀਂ ਪਵਿੱਤਰਤਾਈ 'ਚ ਬਣੀਏ ਖੁਦਾ, ਅਸੀਂ ਸ਼ੁੱਧ ਮਨ ਹੋਈਏ ਪ੍ਰਭੂ ਯਹੋਵਾ। ਸਾਨੂੰ ਪਵਿੱਤਰ ਅਤੇ ਸ਼ੁੱਧ ਕਰਨਾ ਮਹਾਨ ਖੁਦਾ, ਆਪਣੇ ਫਤਿਹਮੰਦ ਹੱਥ ਵਿੱਚ ਲੈ ਕੇ ਬਲੈਸ ਕਰਨਾ ਪ੍ਰਭੂ ਜੀ। ਸਾਡੀਆਂ ਸਾਰੀਆਂ ਹੀ ਥੋੜਾਂ, ਲੋੜਾਂ, ਜ਼ਰੂਰਤਾਂ ਤੁਹਾਡੇ ਸਮਰੱਥੀ ਨਾਮ ਸਵਰਗ ਰਾਜ 'ਚੋਂ ਪੂਰੀਆਂ ਕੀਤੀਆਂ ਜਾਣ। ਮਹਾਨ ਖੁਦਾ, ਅਸੀਂ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਵਿੱਚ ਵਧੀਏ ਖੁਦਾ, ਸਾਡਾ ਵਧਣਾ ਔਰ ਫੈਲਣਾ ਤੁਹਾਡੇ ਵੱਲੋਂ ਹੋਵੇ ਪਿਤਾ ਪਰਮੇਸ਼ਰ। ਸਾਨੂੰ ਹਰ ਇੱਕ ਨੂੰ ਬਰਕਤ ਦੇਣਾ ਪਿਤਾ ਪਰਮੇਸ਼ਰ ਖੁਦਾ, ਸਾਡੀ ਜ਼ਿੰਦਗੀ ਦਾ ਮਕਸਦ ਤੁਹਾਡੇ ਹੀ ਨਾਮ ਨੂੰ ਵਡਿਆਈ ਦੇਣਾ ਹੋਵੇ ਖੁਦਾਵੰਦ ਜੀ। ਜਿੱਦਾਂ ਤੁਹਾਡੇ ਚੇਲਿਆਂ ਨੇ ਪਿਤਾ ਪਰਮੇਸ਼ਰ ਆਪਣੇ ਸਰੀਰ, ਆਪਣੀ ਆਤਮਾ ਨੂੰ ਪੂਰੇ ਤਰੀਕੇ ਨਾਲ ਤੁਹਾਡੇ ਹੱਥਾਂ ਸੌਂਪਤਾ ਔਰ ਤੁਹਾਡੇ ਕੰਮਾਂ ਦੇ ਲਈ ਆਪਣੀ ਜਾਨ ਦਿੱਤੀ ਖੁਦਾ, ਅਸੀਂ ਧਾਰਮਿਕਤਾ ਦੇ ਕੰਮਾਂ ਦੇ ਲਈ ਤਿਆਰ ਹੋਈਏ ਖੁਦਾਵੰਦ। ਅਸੀਂ ਆਪਣੇ ਪਰਮੇਸ਼ਰ ਦੇ ਨਾਮ ਨੂੰ ਵਡਿਆਈ ਦਈਏ ਪ੍ਰਭੂ ਜੀ। ਸਾਡੀ ਜ਼ਿੰਦਗੀ ਤੁਹਾਡੇ ਨਾਮ ਦੇ ਵਿੱਚ ਬਲੈਸਡ ਹੋ ਜਾਵੇ ਖੁਦਾ। ਅਸੀਂ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਵਧਦੇ ਜਾਈਏ ਖੁਦਾਵੰਦ। ਸਾਡੀਆਂ ਦੁਆਵਾਂ, ਪ੍ਰਾਰਥਨਾਵਾਂ ਤੁਹਾਡੇ ਹਜ਼ੂਰ ਕਬੂਲ ਕੀਤੀਆਂ ਜਾਣ ਖੁਦਾਵੰਦ। ਅਸੀਂ ਫਤਿਹਮੰਦ ਪਰਮੇਸ਼ਰ ਦੇ ਵਿੱਚ ਉੱਤਮ ਔਰ ਫਤਿਹਮੰਦ ਚਾਲ ਚੱਲੀਏ ਪ੍ਰਭੂ ਜੀ। ਸਾਨੂੰ ਹਰ ਪਾਪ, ਹਰ ਬਦੀ, ਹਰ ਬੁਰਾਈ ਤੋਂ ਬਚਾ ਕੇ ਰੱਖਣਾ ਖੁਦਾ। ਤੁਹਾਡਾ ਫਤਿਹਮੰਦ ਦਇਆ ਵਾਲਾ ਹੱਥ ਸਾਡੇ ਸਾਰਿਆਂ ਦੇ ਸਿਰ ਉੱਤੇ ਠਹਿਰ ਜਾਵੇ ਖੁਦਾਵੰਦ ਜੀ। ਕਿਰਪਾ ਕਰਨਾ, ਦਇਆ ਕਰਨਾ ਮੇਰੇ ਮਹਾਨ ਖੁਦਾਵੰਦ। ਤੁਹਾਡੇ ਰੂਹ ਪਾਕ ਦੀਆਂ ਵਾੜਾਂ ਪੂਰੇ ਹੀ ਪਰਿਵਾਰਾਂ ਦੇ ਚਾਰੋਂ ਓਰ ਲਗਾ ਦਿੰਦੇ ਪਿਤਾ ਪਰਮੇਸ਼ਰ। ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ, ਤੁਹਾਡੀ ਕਿਰਪਾ ਨੂੰ ਮੰਗਦੇ ਖੁਦਾ। ਇਹਨਾਂ ਪਰਿਵਾਰਾਂ ਨੇ ਪੂਰਾ ਹਫਤਾ ਜੋ ਵੀ ਤੁਹਾਡੇ ਹਜ਼ੂਰ ਪ੍ਰਾਰਥਨਾਵਾਂ ਕੀਤੀਆਂ ਖੁਦਾ, ਇਹਨਾਂ ਦੀ ਪੂਰੇ ਹਫਤੇ ਦੀ ਮਿਹਨਤ ਦਾ ਪ੍ਰਤੀਫਲ ਇਹਨਾਂ ਦੀ ਜ਼ਿੰਦਗੀ 'ਚ ਦੇਣਾ ਪ੍ਰਭੂ ਜੀ। ਸਾਰੀਆਂ ਥੋੜ੍ਹਾਂ ਨੂੰ ਸੰਪੂਰਨ ਕਰਨਾ ਖੁਦਾਵੰਦ, ਆਪਣੇ ਰਾਜ ਦੇ ਲਈ ਬਲੈਸ ਕਰਨਾ ਪ੍ਰਭੂ ਜੀ। ਇਹ ਪੂਰੇ ਹੀ ਪਰਿਵਾਰ ਬਰਕਤ ਵਾਲੇ ਹੋ ਜਾਣ ਖੁਦਾਵੰਦ। ਤੁਹਾਡਾ ਵਧਣਾ ਫੈਲਣਾ ਪਰਮੇਸ਼ਰ ਵੱਲੋਂ ਹੋਵੇ ਪਿਤਾ, ਔਰ ਸੱਚਮੁੱਚ ਖੁਦਾਵੰਦ ਅੱਜ ਤੋਂ ਲੈ ਕੇ ਸਦਾ ਤੱਕ ਇਹ ਘਰਾਣੇ ਤੁਹਾਡੇ ਰਾਜ ਦੀ ਤਿਆਰੀ ਕਰਨ ਖੁਦਾਵੰਦ ਜੀ। ਸਾਰੀ ਕਮਜ਼ੋਰੀ ਘਾਟੀ ਨਾਸ਼ ਹੋ ਜਾਵੇ ਖੁਦਾ, ਪਰ ਇਹ ਸਭ ਦੇ ਸਭ ਪਵਿੱਤਰ ਆਤਮਾ ਵਿੱਚ, ਪਵਿੱਤਰਤਾਈ ਵਿੱਚ ਵਧਦੇ ਫੈਲਦੇ ਔਰ ਤਰੱਕੀ ਕਰਦੇ ਜਾਣ।
ਹਰ ਘਰ ਬਲੈਸ ਹੋ ਜਾਵੇ ਖੁਦਾਵੰਦ। ਇਹਨਾਂ ਦੇ ਹੱਥਾਂ ਨੂੰ ਬਲੈਸ ਕਰਨਾ ਖੁਦਾ, ਕਾਰੋਬਾਰਾਂ ਵਿੱਚ ਬਰਕਤ ਦੇਣਾ ਪ੍ਰਭੂ ਜੀ। ਜੋ ਵੀ ਆਪਣੇ ਪੂਰੇ ਹਫਤੇ ਦੇ ਕੰਮਕਾਰ ਦੇ ਵਿੱਚੋਂ ਆਪਣੇ ਦਾਨ, ਆਪਣੇ ਬੀਜ ਤੁਹਾਡੇ ਹਜ਼ੂਰ ਲਿਆਏ ਨੇ ਖੁਦਾਵੰਦ, ਇਹਨਾਂ ਦਾ ਬੀਜਣਾ ਤੁਹਾਡੇ ਹਜ਼ੂਰ ਹਜ਼ਾਰ ਗੁਣਾ ਵੱਢਣਾ ਹੋਵੇ ਪਿਤਾ। ਇਹਨਾਂ ਦੇ ਕਾਰੋਬਾਰ ਬਰਕਤ ਵਾਲੇ ਹੋ ਜਾਣ, ਇਹਨਾਂ ਦੇ ਖਜ਼ਾਨੇ ਭਰਪੂਰ ਰਹਿਣ ਖੁਦਾ। ਪਰਿਵਾਰ ਦੀਆਂ ਥੋੜ੍ਹਾਂ ਤੁਹਾਡੇ ਰਾਜ 'ਚੋਂ ਪੂਰੀਆਂ ਕੀਤੀਆਂ ਜਾਣ, ਸਾਰੇ ਕਰਜ਼ ਮਾਫ ਹੋ ਜਾਣ ਖੁਦਾਵੰਦ ਜੀ। ਪੂਰੇ ਹੀ ਪਰਿਵਾਰ ਤੁਹਾਡੇ ਰਾਜ ਦੇ ਲਈ ਤਿਆਰ ਕੀਤੇ ਜਾਣ। ਪੂਰੇ ਘਰਾਣਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਕਾਰੋਬਾਰ ਦੀ ਬਰਕਤ, ਚੰਗੀ ਸਿਹਤ, ਲੰਬੀ ਉਮਰ, ਤੰਦਰੁਸਤੀ ਨੂੰ, ਪਵਿੱਤਰਤਾਈ ਅਤੇ ਆਤਮਿਕ ਉੱਨਤੀ ਨੂੰ ਸਵਰਗ ਰਾਜ 'ਚੋਂ ਰਿਲੀਜ਼ ਕਰਦੇ ਮਹਾਨ ਖੁਦਾਵੰਦ ਜੀ। ਪ੍ਰਾਰਥਨਾ ਯੀਸ਼ੂ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।